ਇਹਦਾ ਮੋਦੀ ਨੇ ਸਾਨੂੰ ਦੁਖੀ ਕਰ ਮਾਰਿਆ। ਸਾਡਾ 800 ਰੁਪਏ ਕਣਕ ਦਾ ਰੇਟ ਘਟਾਤਾ ਨੇ। ਉਹਨਾਂ ਨੂੰ ਹੱਕ ਦੇਣ ਉਹਨਾਂ ਦੇ। ਹਰੇਕ ਥਾਂ ਇਹ ਮੁੱਕਰੀ ਜਾਂਦਾ, ਆਪਦੇ ਕਾਨੂੰਨ ਬਣਾ ਲੈਂਦਾ ਜਿਹੜਾ ਜੀ ਕਰਦਾ ਨਾ।
ਉਹ ਮਾਰੇ ਅੱਧਾ ਘੰਟਾ ਹੋ ਗਿਆ, ਵਾਰੀ ਨਹੀਂ ਆਂਦੀ ਵੀ ਹੈਗੀ। ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਥੋੜਾ ਨਹੀਂ, ਬਹੁਤ ਜ਼ਿਆਦਾ ਬੁਰਾ।
ਲੋਕਾਂ ਵੱਲ ਵੀ ਤਾਂ ਦੇਖਣ, ਇਹ ਤਾਂ ਨਹੀਂ ਆਪਣੀ ਮਰਜ਼ੀ ਨਾਲ ਕਾਨੂੰਨ ਬਣਾਈ ਚਲੋ ਤੇ ਹਾਂ ਕਿੰਨਾ ਕੁ ਉਹਦਾ ਰਿਐਕਸ਼ਨ ਕਿੰਨਾ ਹੋਣਾ, ਉਹਦਾ ਵੀ ਤਾਂ ਧਿਆਨ ਰੱਖੋ।
ਚਾਹੀਦਾ ਕਿੰਨੇ ਸਾਨੂੰ ਹਫਤਾ ਬੰਦ ਆ ਕਹਿੰਦੇ ਵੀ ਕੀ ਕਰਾਂਗੇ, ਪਰੇਸ਼ਾਨ ਨੇ, ਬਾਲ ਬੱਚੇ ਵਾਲੇ ਬੰਦੇ ਆ, ਬੱਚੇ ਸਕੂਲ ਵੀ ਛੱਡਣੇ ਆ, ਲਿਆਣੇ ਆ, ਛੱਡਣੇ ਆ, ਠੀਕ ਆ, ਕੀ ਕਰੀਏ?
ਵੈਸੇ ਤਾਂ ਦੋਨੇ ਪਾਸੇ ਮਰੇ ਪਏ ਆ, ਇੱਧਰ ਕੂਆ ਇੱਧਰ ਖਾਈ, ਤਾਂ ਭੱਜਦੇ ਆ ਤਾਂ ਵੀ ਮਰਦੇ ਆ, ਖੜਦੇ ਆ ਤਾਂ ਵੀ ਮਰਦੇ ਆ। ਕਾਨੂੰਨ ਹੀ ਇਦਾਂ ਦਾ ਬਣਾਤਾ, ਇਹ ਤਾਂ ਗਲਤ ਗੱਲ ਆ ਸਰਕਾਰ ਵਾਸਤੇ।
ਕੋਈ ਕੁਝ ਵੀ ਨਹੀਂ, ਨਾ ਪਿੱਛੇ ਲੈ ਜਾ ਸਕਦੇ ਨਾ ਅੱਗੇ ਲੈ ਜਾ ਸਕਦੇ ਆ, ਕੋਈ ਹੱਲ ਹੀ ਨਹੀਂ ਹੈਗਾ, ਫਸ ਗਏ। ਬਹੁਤ ਜ਼ਿਆਦਾ ਪੌਣਾ ਘੰਟਾ ਅੱਧਾ ਪੌਣਾ, ਹਾਂ।
ਇਹ ਬਹੁਤ ਗਲਤ ਹੈ। ਹਿੰਦੁਸਤਾਨ ਇੰਨਾ ਚਿਰ ਹੋ ਗਿਆ ਆਜ਼ਾਦ ਹੋਣ ਤੋਂ ਬਾਅਦ ਐਦਾਂ ਦੀ ਪ੍ਰੋਬਲਮ ਆਵੇ ਤੇ ਕੀ ਫਾਇਦਾ? 75 ਸਾਲ ਹੋ ਗਏ ਕਹਿੰਦੇ ਕੁਝ ਨਹੀਂ ਹੋਇਆ, ਤਾਂ ਹੁਣ ਕੀ ਹੋ ਰਿਹਾ? ਕੁਝ ਵੀ ਨਹੀਂ ਹੋ ਰਿਹਾ। Everything is flop and government is not working at all.
ਘਰ ਦੇ ਭਾਈ ਹਸਪੀਟਲ ਆ ਸਾਰੇ, ਮੇਰੇ 'ਚ ਤੇਲ ਹੈ ਨਹੀਂਗਾ ਭਾਜੀ, ਮੈਂ ਹਸਪੀਟਲ ਜਾਣ ਤੋਂ ਬੈਠਾ ਹੋਇਆ ਭਾਜੀ ਯਾਰ। ਮੈਂ ਬਹੁਤ ਜ਼ਿਆਦਾ ਭਾਜੀ 6 ਘੰਟੇ ਹੋ ਗਏ, ਮੈਂ ਵਾਰੀ ਆਈ ਹੋਈ 6 ਘੰਟੇ ਬਾਅਦ।
ਆਪਾਂ ਸੜਕ ਤੇ ਨਹੀਂ ਨਿਕਲਦੇ ਵੀ ਮੈਂ ਕਿਸੇ ਨੂੰ ਮਾਰਨ ਚੱਲਿਆ ਆ।
ਬਿਲਕੁਲ ਸਹੀ ਹੈ।
ਇੱਕ ਅਨਹੋਣੀ ਘਟਨਾ ਮੇਰੇ ਹਿਸਾਬ ਨਾਲ ਜਿਹੜੀ ਹੈਗੀ ਆ, ਉਹ ਚੀਜ਼ ਹੈਗੀ ਆ।
ਜਿਹੜਾ ਹੈਗਾ ਤੇਲ ਉਹ ਵੀ ਲੱਗ ਜਾਣਾ ਜੀ, ਖਤਮ ਹੋ ਜਾਣਾ। ਲਾਈਨਾਂ 'ਚ ਖੜੇ ਹਾਂਜੀ ਹਾਂਜੀ, ਕਦੋਂ ਦੇ ਖੜੇ ਆ ਲਾਈਨਾਂ 'ਚ, ਘੰਟੇ 2 ਘੰਟੇ ਹੋ ਗਏ ਸਾਨੂੰ ਖੜਿਆਂ ਨੂੰ।
ਕੀੜੀ ਚੱਲ ਚੱਲਣਾ ਪੈਣਾ। ਤੁਹਾਨੂੰ 2 ਘੰਟੇ ਹੋ ਚੁੱਕੇ ਨੇ ਖੜੇ?
ਹਾਂਜੀ ਹਾਂਜੀ।
ਗੱਡੀਆਂ, ਕਾਰਾਂ, ਲੰਬੀਆਂ ਕਤਾਰਾਂ। ਜੀ ਹਾਂ, ਮੇਰੇ ਪਿੱਛੇ ਅੱਜ ਜੋ ਤੁਸੀਂ ਲੰਮੀਆਂ ਗੱਡੀਆਂ ਦੀਆਂ, ਕਾਰਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਦੇਖ ਰਹੇ ਹੋ, ਵਿੱਚ ਡਰਾਈਵਰ ਬੈਠੇ ਨੇ ਗੱਡੀਆਂ ਦੇ, ਗੱਡੀਆਂ ਸਟਾਰਟ ਖੜੀਆਂ ਨੇ, ਕੀੜੀ ਦੀ ਚਾਲ ਚੱਲ ਰਹੀਆਂ ਨੇ। ਜੀ ਹਾਂ, ਇਹ ਸੀਨ ਕਿਸੇ ਪੋਲੀਟੀਕਲ ਰਾਜਨੀਤਿਕ ਰੈਲੀ ਦਾ ਨਹੀਂ ਹੈ, ਨਾ ਕੋਈ ਮੇਲਾ ਦੇਖਣ ਜਾ ਰਹੇ ਨੇ ਲੋਕ, ਨਾ ਕੋਈ ਇਹੋ ਜਿਹੀ ਕਰਾਊਡਡ ਜਗ੍ਹਾ ਤੇ ਜਾ ਰਹੇ ਹੈ, ਕੋਈ ਰੈਲੀ ਨਹੀਂ ਹੈ, ਕੋਈ ਮੇਲਾ ਨਹੀਂ ਹੈ। ਇਹ ਗੱਡੀਆਂ ਦੀਆਂ, ਕਾਰਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਨੇ ਫਿਊਲ ਪਵਾਉਣ ਵਾਸਤੇ, ਰੀਫਿਊਲਿੰਗ ਵਾਸਤੇ, ਆਪਦੇ ਆਪਦੇ ਗੱਡੀਆਂ 'ਚ ਪੈਟਰੋਲ ਜਾਂ ਡੀਜ਼ਲ ਪਵਾਉਣ ਵਾਸਤੇ। ਜੀ ਹਾਂ, ਤੁਹਾਨੂੰ ਦੱਸ ਦਿੰਨੇ ਆ ਕਿ 1 ਜਨਵਰੀ 2024 ਨਵਾਂ ਸਾਲ ਨਵਾਂ ਕਈ ਕੁਝ ਲੈ ਕੇ ਆਇਆ ਸੀ। ਜੀ ਹਾਂ, 304 ਇਹ ਧਾਰਾ ਦੇ ਵਿੱਚ ਸੋਧ ਕੀਤੀ ਗਈ, 104 ਲਿਆਂਦੀ ਗਈ। ਨਾਲ ਦੇ ਨਾਲ ਦੱਸ ਦਿੰਦੇ ਆ, ਹਿੱਟ ਐਂਡ ਰਨ ਕੇਸ ਦੇ ਵਿੱਚ 2 ਸਾਲ ਤੋਂ ਲੈ ਕੇ ਸਜ਼ਾ 10 ਸਾਲ ਤੱਕ ਦਾ ਪ੍ਰਾਵਧਾਨ ਕਰ ਦਿੱਤਾ ਗਿਆ। ਕਈ ਨਿੱਕੀਆਂ ਮੋਟੀਆਂ ਅਮੈਂਡਮੈਂਟਸ ਕੀਤੀਆਂ ਗਈਆਂ, ਲੇਕਿਨ ਸ਼ਾਇਦ ਇਹ ਕੇਸ ਨੂੰ ਵਾਟਰ ਟਾਈਟ, ਏਅਰ ਟਾਈਟ ਕਰਨ ਵਾਸਤੇ ਕੀਤੀਆਂ ਗਈਆਂ ਹੋਣਗੀਆਂ। ਲੇਕਿਨ ਕਾਰਨ ਕੋਈ ਵੀ ਹੋਵੇ, ਕੇਂਦਰ ਸਰਕਾਰ ਦੀ ਸੋਚ ਕੋਈ ਵੀ ਹੋਵੇ, ਲੇਕਿਨ ਕਿਤੇ ਨਾ ਕਿਤੇ ਆਮ ਡਰਾਈਵਰਾਂ 'ਚ, ਜਿਹੜੇ ਆਮ 4 ਵੀਲਰ ਡਰਾਈਵਰ ਨੇ ਤੇ ਖਾਸ ਕਰਕੇ ਹੈਵੀ ਗੱਡੀਆਂ ਦੇ ਹੈਵੀ ਜਿਹੜੀ ਗੱਡੀਆਂ ਹੁੰਦੀਆਂ ਨੇ, ਟਰੱਕ ਵਗੈਰਾ, ਟਰਾਂਸਪੋਰਟੇਸ਼ਨ ਵਗੈਰਾ, ਜਿਹਨਾਂ ਨਾਲ ਕਿਸੇ ਦੇਸ਼ ਦੀ ਇਕਨੋਮੀ ਚੱਲਦੀ ਹੈ, ਜਿਹੜੇ ਉਹ ਡਰਾਈਵਰ ਹੁੰਦੇ ਨੇ ਉਹ ਡਰ ਗਏ ਨੇ ਤੇ ਉਹ ਡਰ ਦਾ ਇਹ ਨਤੀਜਾ ਹੈ ਕਿ ਹੁਣ ਵੱਡੀਆਂ ਗੱਡੀਆਂ ਵਾਲਿਆਂ ਨੇ ਸਟ੍ਰਾਈਕ ਕਰ ਦਿੱਤੀ ਹੈ, ਹੜਤਾਲ ਕਰ ਦਿੱਤੀ ਹੈ ਤੇ ਇਹਦੇ ਕਰਕੇ ਹੁਣ ਜਿਹੜਾ ਪੈਟਰੋਲ, ਡੀਜ਼ਲ, ਪੈਟਰੋਲੀਅਮ ਹੁੰਦਾ, ਤੇਲ ਹੁੰਦਾ, ਉਹ ਹੁਣ ਗੱਡੀਆਂ ਪੰਪਾਂ ਤੇ ਆਣੀਆਂ ਬੰਦ ਹੋ ਗਈਆਂ ਨੇ। ਜਿਹੜੀਆਂ ਵੱਡੀਆਂ ਗੱਡੀਆਂ ਪੰਪਾਂ ਤੇ ਤੇਲ ਲੈ ਕੇ ਆਉਂਦੀਆਂ ਨੇ ਤੇ ਫਿਰ ਅੱਗੇ ਸਾਰਾ ਸਿਸਟਮ ਚੱਲਦਾ, ਉਹ ਸਿਸਟਮ ਹੁਣ ਰੁਕ ਗਿਆ। ਕਿੰਨੀ ਦੇਰ ਲਈ ਰੁਕਿਆ ਇਹਦਾ ਤਾਂ ਨਹੀਂ ਪਤਾ, ਲੇਕਿਨ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਘੱਟੋ ਘੱਟ 250-300 ਮੀਟਰ ਤੇ ਜਾ ਕੇ ਇੱਕ Ludhiana ਦਾ ਸਥਾਨਕ ਇਹ ਪੈਟਰੋਲ ਪੰਪ ਹੈ। ਇਹ ਤਸਵੀਰ ਹੈ ਫਿਰੋਜ਼ਪੁਰ ਰੋਡ ਦੀ। ਪੰਪ ਹੈ, ਕਾਫੀ ਜ਼ਿਆਦਾ ਇਸ ਪੰਪ ਦੀ ਕਹਿੰਦੇ ਸੇਲ ਹੈ, ਬੜਾ ਵਧੀਆ ਪੰਪ ਚੱਲਦਾ ਹੈ, ਲੇਕਿਨ ਪਹਿਲੀ ਵਾਰ ਹੋਊਗਾ ਸ਼ਾਇਦ ਇਸ ਤਰ੍ਹਾਂ ਇਸ ਸਾਲ ਦੇ ਵਿੱਚ 2024 ਦਾ ਇਹ ਪਹਿਲਾ ਸੀਨ ਹੋਊਗਾ ਪੰਪ ਵਾਲਿਆਂ ਵਾਸਤੇ ਵੀ ਕਿ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਨੇ ਤੇ ਦੇਖ ਸਕਦੇ ਹੋ ਕਾਫੀ ਜ਼ਿਆਦਾ ਜੋ ਪਰੇਸ਼ਾਨੀ ਹੈ, ਪਰੇਸ਼ਾਨੀ ਦਾ ਸਾਹਮਣਾ ਵੀ ਕਾਫੀ ਜ਼ਿਆਦਾ ਕਰਨਾ ਪੈ ਰਿਹਾ। ਬਾਈ ਜੀ, ਇਸ ਟਾਈਮ ਕੀ ਬੀਤ ਰਹੀ ਹੈ, ਮਨ 'ਚ ਕੀ ਭਾਵ ਨੇ, ਸਾਂਝੇ ਕਰੋ।
ਇਸ ਟਾਈਮ ਤਾਂ ਜੀ ਲਾਈਨਾਂ 'ਚ ਖੜ੍ਹੇ ਆ ਜੀ। ਡੀਜ਼ਲ ਲਈ ਬਹੁਤ ਤੰਗੀ ਹੋ ਰਹੀ ਜੀ, ਪੈਟਰੋਲ ਲਈ ਵੀ, ਡੀਜ਼ਲ ਲਈ ਵੀ।
ਸਮਾਂ ਦੇਖੋ ਕਿੰਨਾ ਤੁਹਾਡਾ ਵੇਸਟ ਹੋ ਰਿਹਾ।
ਹਾਂਜੀ ਹਾਂਜੀ, ਸਮਾਂ ਤਾਂ ਕਾਫੀ ਵੇਸਟ ਹੋ ਰਿਹਾ ਜੀ। ਕਾਫੀ ਟਾਈਮ ਤੋਂ ਇੰਤਜ਼ਾਰ ਕਰਦੇ ਪਏ ਆ ਇੱਥੇ।
ਕੀ ਉਮੀਦ ਹੈ ਵਾਰੀ ਕਦ ਤੱਕ ਆਊ ਤੁਹਾਡੀ?
ਲੱਗ ਜੂਗਾ ਟਾਈਮ, ਲੱਗ ਜੂਗਾ ਸ਼ਾਮ ਤੱਕ।
ਹਨਾ, ਸ਼ਾਮ ਤੱਕ।
ਹਾਂਜੀ ਹਾਂਜੀ, ਲਾਈਨਾਂ ਬਹੁਤ ਲੰਬੀਆਂ ਨੇ।
ਤੇ ਜਿਹੜਾ ਮਾੜਾ ਮੋਟਾ ਤੇਲ ਹੈਗਾ ਉਹ ਵੀ ਖਰਾਬ, ਉਹ ਵੀ ਫੁੱਕ ਜਾਣਾ ਸਾਰਾ ਫਿਰ ਇਹ ਤਾਂ।
ਜਿਹੜਾ ਹੈਗਾ ਤੇਲ ਉਹ ਵੀ ਲੱਗ ਜਾਣਾ ਜੀ, ਖਤਮ ਹੋ ਜਾਣਾ।
ਹਾਂ, ਬੰਦ ਕਰ ਨਹੀਂ ਸਕਦੇ, ਕੀੜੀ ਚਾਲ ਚੱਲਣਾ ਪੈਣਾ।
ਲਾਈਨਾਂ 'ਚ ਖੜ੍ਹੇ। ਹਾਂਜੀ ਹਾਂਜੀ, ਕਦੋਂ ਦੇ ਖੜ੍ਹੇ ਆ ਲਾਈਨਾਂ 'ਚ, ਘੰਟੇ 2 ਘੰਟੇ ਹੋ ਗਏ ਸਾਨੂੰ ਖੜ੍ਹਿਆਂ ਨੂੰ ਜੀ।
ਹਾਂ, ਤੁਹਾਨੂੰ 2 ਘੰਟੇ ਹੋ ਚੁੱਕੇ ਨੇ ਖੜੇ।
ਹਾਂਜੀ ਹਾਂਜੀ।
ਬੱਲੇ ਬੱਲੇ ਬੱਲੇ। ਸੋ ਦਰਸ਼ਕੋ, ਆਲਰੇਡੀ 2 ਘੰਟੇ ਇਹਨਾਂ ਨੂੰ ਲਾਈਨ 'ਚ ਲੱਗੇ ਹੋ ਗਏ ਆ ਤੇ ਸ਼ਾਇਦ ਹਜੇ ਲਾਈਨ 50 ਮੀਟਰ ਚੱਲੀ ਹੈ। ਤੁਸੀਂ ਹੈਰਾਨ ਹੋ ਜਾਓ ਕਿ ਕੱਟ ਤੋਂ ਜਿਹੜਾ ਉਹ ਕੱਟ ਹੈ, ਉਹ ਕੱਟ ਤੋਂ ਸਿਰਫ 50 ਮੀਟਰ ਹਜੇ ਇਹ ਲਾਈਨ ਅੱਗੇ ਤੁਰੀ ਹੈ ਜਿਹੜੀ ਸੰਬੰਧਿਤ ਗੱਡੀ ਹੈ। ਬਾਈ ਨੇ ਗੱਲ ਕੀਤੀ ਹੈ, 2 ਘੰਟੇ ਹੋ ਗਏ ਨੇ। ਸਿੰਘ ਸਾਹਿਬ, ਬੰਦ ਕਰ ਨਹੀਂ ਸਕਦੇ, ਸਟਾਰਟ ਖੜੀ ਹੈ, ਕੀੜੀ ਦੀ ਚਾਲ ਹੈ, ਜਿਹੜਾ ਮਾੜਾ ਮੋਟਾ ਹੈਗਾ ਤੇਲ ਉਹ ਵੀ ਹੁਣ ਮੁਕਾਣਾ।
ਉਹ ਮੱਚੂਗਾ ਮੱਚੂਗਾ ਸਭ, ਹੁਣ ਕੀ ਕਰੀਏ ਹੁਣ?
ਹਾਂ
ਇਹਦਾ ਮੋਦੀ ਨੇ ਸਾਨੂੰ ਦੁਖੀ ਕਰ ਮਾਰਿਆ। ਸਾਡਾ 800 ਰੁਪਏ ਕਣਕ ਦਾ ਰੇਟ ਘਟਾਤਾ ਨੇ, ਹੁਣ ਕਣਕ ਦਾ ਰੇਟ 800।
ਹਾਂ, ਆਪਾਂ ਅੱਜ ਗੱਲ ਕਰੀਏ ਸਿੰਘ ਸਾਹਿਬ ਤੇਲ ਦੀ, ਅੱਗੇ ਚੱਕਰ ਜੀ ਪਿਆ, ਪੰਪਾਂ ਤੇ ਤੇਲ ਨਹੀਂ ਮਿਲਦਾ ਤੇ ਡਰਾਈਵਰ ਵੀਰ ਹੜਤਾਲ ਤੇ ਆ, ਕੀ ਕਾਰਨ ਸਮਝਦੇ ਹੋ?
ਹਾਂ ਹਾਂ, ਤੇ ਹਾਂ ਨਹੀਂ, ਉਹਨਾਂ ਨੂੰ ਹੱਕ ਦੇਣ ਉਹਨਾਂ ਦੇ। ਹਰੇਕ ਥਾਂ ਇਹ ਮੁੱਕਰੀ ਜਾਂਦਾ, ਆਪਦੇ ਕਾਨੂੰਨ ਬਣਾ ਲੈਂਦਾ ਜਿਹੜਾ ਜੀ ਕਰਦਾ ਨਾ।
ਹੁਣ ਡਰਾਈਵਰ ਵੀਰ ਵੱਡੀ ਭਾਰੀ ਗੱਡੀਆਂ ਵਾਲੇ, ਹੈਵੀ ਗੱਡੀਆਂ ਵਾਲੇ ਹੜਤਾਲ ਤੇ ਆ।
ਹਾਂ ਹਾਂ,
ਉਹ ਕਹਿੰਦੇ ਜੀ ਅੱਗੇ ਤਾਂ 2 ਸਾਲ ਦਾ ਖੌਫ ਸੀ, ਹੁਣ ਕਹਿੰਦੇ 10 ਸਾਲ ਤੱਕ ਦੀ ਸਜ਼ਾ ਹੋਊ। ਉਹ ਕਹਿੰਦੇ ਸਾਡਾ ਕਸੂਰ ਕੀ ਹੈ ਜੇ ਬੱਚਾ ਕੋਈ ਦੂਜਾ ਬੰਦਾ ਵੱਜੇ ਅਸੀਂ ਕਰ ਲਾਂਗੇ।
ਉਹ ਤਾਂ ਇਹ ਹਰੇਕ ਵੱਡੇ ਤੇ ਪੈਂਦੇ ਨਾ ਜੀ, ਇਹ ਛੋਟਿਆਂ ਨੂੰ ਮਾਰੀ ਜਾਂਦੇ ਆ, ਵੱਡਿਆਂ ਦੇ ਬਣਾਈ ਜਾਂਦੇ ਆ।
ਹਾਂ ਹਾਂ, ਇੱਕ ਡਰਾਈਵਰ ਪਿਆ 12,000 15,000 ਦਿਖਾ ਦੇ ਕੰਮ ਕਰਦਾ ਹੁੰਦਾ ਵਿਚਾਰਾ।
ਇਹ ਆ ਗੱਲ ਇਹਨਾਂ ਦੀ ਨਾ। ਹਾਂ ਹਾਂ, ਉਹ ਦੱਸ ਉਹ ਕੀ ਕਰੂਗਾ ਵਿਚਾਰਾ?
ਹਾਂ, ਇੱਕ ਤਾਂ 10 ਸਾਲ ਹੀ ਅੰਦਰ ਹੋ ਗਿਆ, ਉਹ ਤਾਂ ਗਿਆ, ਪਰਿਵਾਰ ਦਾ ਜ਼ਰੂਰ ਉਹਦਾ।
ਗਿਆ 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 ਜੀ।
ਕਿਉਂਕਿ ਗਲਤੀ ਐਕਸੀਡੈਂਟ 'ਚ ਹਮੇਸ਼ਾ ਵੱਡੀ ਗੱਡੀ ਨਹੀਂ ਹੁੰਦੀ, ਦੂਜਾ ਵੀ ਗਲਤ ਹੋ ਸਕਦਾ
ਹਾਂ, ਹੁੰਦਾ ਜੀ। ਉਹ ਵੱਜਦੇ ਹੀ ਉਹ ਆ ਗਏ ਛੋਟੇ, ਹਾਂ, ਵਿੱਚ ਤਾਂ ਵੱਜਦੇ ਉਹ ਛੋਟੇ ਆ ਗਏ ਤੇ ਤੇਜ਼ ਤਾਂ ਉਹ ਹੁੰਦੇ ਆ। ਹਾਂ,
ਸੋ ਕਿਤੇ ਨਾ ਕਿਤੇ ਸੁਣ ਸਕਦੇ ਹੋ, ਦੇਖ ਸਕਦੇ ਹੋ, ਸਾਫ਼ ਕਹਿਣਾ ਹੈ ਕਿ ਕਰੀਏ ਤਾਂ ਕੀ ਕਰੀਏ। ਬਾਈ ਜੀ, ਗੱਡੀ ਸਟਾਰਟ ਖੜੀ ਹੈ, ਮਜਬੂਰੀ ਹੈ, ਬੰਦ ਕਰ ਨਹੀਂ ਸਕਦੇ, ਕੀੜੀ ਚਾਲ ਚੱਲਣਾ ਪੈਣਾ। ਜਿਹੜਾ ਤੇਲ ਹੈਗਾ ਕਿਤੇ ਉਹ ਵੀ ਨਾ ਮੁਕਾ ਕੇ ਬਹਿ ਜਿਓ, ਫਿਰ ਕੀ ਕਰੋਗੇ ਦੱਸੋ?
ਸਰ, ਗੱਲ ਇਦਾਂ ਹੈ, ਹੁਣ ਤੁਹਾਡੇ ਮੂਹਰੇ ਹੀ ਹੈ ਜੀ, ਇੱਕ ਤਾਂ ਵੈਡਿੰਗ ਦਾ ਸੀਜ਼ਨ ਤਕਰੀਬਨ ਹੋਣ ਵਾਲਾ ਜੀ, ਅੱਧੇ ਘੰਟੇ ਤੋਂ ਉੱਤੇ ਹੋ ਗਿਆ।
ਘੰਟਾ ਹੋ ਗਿਆ ਦੱਸ ਹੈ, ਹਾਲੇ ਘੰਟਾ ਹੋਰ ਨਹੀਂ ਪਤਾ ਨਹੀਂ ਵਾਰੀ ਆਉਣੀ।
ਹੁਣ ਕਰੀਏ ਕੀ, ਵੈਡਿੰਗ ਦਾ ਸੀਜ਼ਨ ਆ ਜੀ, ਠੀਕ ਹੈ ਨਾ ਜੀ।
ਹਾਂ
ਹੁਣ ਜਿਹੜੇ ਰੂਲ ਸਰਕਾਰ ਬਣਾ ਰਹੀ ਹੈ, ਥੋੜ੍ਹਾ ਜਿਹਾ ਇਹਦੇ ਬਾਰੇ ਉਹਨਾਂ ਨੂੰ ਮੇਰੇ ਹਿਸਾਬ ਨਾਲ ਸੋਚਣਾ ਚਾਹੀਦਾ। ਦੇਖੋ, ਇੱਕ ਐਕਸੀਡੈਂਟ ਨੂੰ ਮੇਬੀ ਉਹਨਾਂ ਨੇ ਰੱਖਿਆ ਆ, ਹੈ ਨਾ, ਵੀ ਜੋ ਚੀਜ਼ ਹੈਗੀ ਆ।
ਬਿਲਕੁਲ ਠੀਕ ਹੈ ਕਿ ਐਕਸੀਡੈਂਟ ਤੋਂ ਪਹਿਲਾਂ 2 ਸਾਲ ਤੱਕ ਦੀ ਸਜ਼ਾ ਸੀਗੀ, ਹੁਣ ਵਧਾ ਕੇ 10 ਸਾਲ ਤੱਕ ਦੀ ਹੋ ਸਕਦੀ ਹੈ।
ਹਾਂ ਜੀ, ਦੇਖੋ, ਇੱਕ ਐਕਸੀਡੈਂਟ ਇੱਕ ਅਣਹੋਣੀ ਘਟਨਾ ਆਪਾਂ ਜਿਹਨੂੰ ਕਹਿੰਦੇ ਆ ਵੀ ਮੈਂ ਗੱਡੀ ਚਲਾਉਂਦਾ ਸੜਕ 'ਤੇ, ਚਾਹੇ ਉਹ ਟਰੱਕ ਡਰਾਈਵਰ ਚਲਾਉਂਦਾ, ਚਾਹੇ ਮੈਂ ਚਲਾਉਂਦਾ, ਹੈ ਨਾ।
ਕੋਈ ਹੈ ਡਰਾਈਵਰ ਡਰਾਈਵਰ,
ਆਪਾਂ ਸੜਕ 'ਤੇ ਇਹ ਨਹੀਂ ਨਿਕਲਦੇ ਵੀ ਮੈਂ ਕਿਸੇ ਨੂੰ ਮਾਰਨ ਚੱਲਿਆ ਆ।
ਬਿਲਕੁਲ ਸਹੀ ਹੈ, ਜਾਣ ਕੇ ਕੋਈ ਨਹੀਂ ਮਾਰਦਾ।
ਇੱਕ ਅਣਹੋਣੀ ਘਟਨਾ ਮੇਰੇ ਹਿਸਾਬ ਨਾਲ ਜਿਹੜੀ ਹੈਗੀ ਆ, ਉਹ ਚੀਜ਼ ਹੈਗੀ ਆ। ਠੀਕ ਹੈ, ਅਨਹੈਪਨਿੰਗ ਹੁੰਦੀ ਆ, ਕਿਸੇ ਦੀ ਜਾਨ ਵੀ ਚਲੇ ਜਾਂਦੀ ਆ, ਉਹਦੇ ਲਈ ਕੁਝ ਸਜ਼ਾਵਾਂ ਹੋਣੀਆਂ ਚਾਹੀਦੀਆਂ ਵੀ ਨੇ, ਮੈਂ ਕਹਿੰਦਾ, ਠੀਕ ਹੈ ਨਾ ਜੀ।
ਹਾਂ ਠੀਕ ਹੈ,
ਪਰ ਇੰਨਾ ਨਹੀਂ ਉਹਨੂੰ ਆਪਾਂ ਹਾਰਸ਼ ਕਰੀਏ ਵੀ ਮੰਨ ਲਓ ਮੇਰੇ ਤੋਂ ਐਕਸੀਡੈਂਟ ਹੋਇਆ ਤਾਂ ਆਮ ਪਬਲਿਕ ਆ ਕੇ ਮੈਨੂੰ ਕੁੱਟ ਦੇਵੇ।
ਹਾਂ। ਅੱਛਾ, ਮੇਨ ਬਾਈ ਜੀ ਗੱਲ ਇਹੀ ਹੈ, ਉਹ ਕਹਿੰਦੇ ਜੇ ਭੱਜੂਗਾ ਫਿਰ 10 ਸਾਲ ਸਜ਼ਾ, ਉਹ ਡਰਾਈਵਰ ਕਹਿੰਦੇ ਜੇ ਨਹੀਂ ਭੱਜਾਂਗੇ ਲੋਕੀ ਕੁੱਟ-ਕੁੱਟ ਮਾਰ ਦੇਣਗੇ।
ਇਸ ਚੀਜ਼ ਤੋਂ ਡਰਦੇ ਮਾਰੇ, ਇਸ ਚੀਜ਼ ਤੋਂ, ਹਾਂ ਹਾਂ ਬਿਲਕੁਲ, ਇਸ ਚੀਜ਼ ਤੋਂ ਡਰਦੇ ਮਾਰੇ ਮੈਂ ਕੁਝ ਡਰਾਈਵਰਾਂ ਦੇ ਵੀ ਦੇਖ ਰਿਹਾ ਸੀ ਵੀਡੀਓਜ਼, ਉਹ ਕਹਿ ਰਹੇ ਆ ਵੀ ਸਾਨੂੰ ਲੋਕ ਕੁੱਟ ਦਿੰਦੇ ਨੇ, ਠੀਕ ਹੈ ਨਾ ਜੀ।
ਹਾਂ ਹਾਂ ਹਾਂ, ਬਿਲਕੁਲ ਸੱਚ ਹੈ ਜੀ ਗੱਲ ਇਹ।
ਦੇਖੋ, ਥੋੜ੍ਹਾ ਜਿਹਾ ਇਸ ਚੀਜ਼ 'ਤੇ ਸਰਕਾਰਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ।
ਇੰਪੇਸ਼ੈਂਟ ਨੇ ਲੋਕ, ਇੰਪੇਸ਼ੈਂਟ ਨੇ,
ਆਪਾਂ ਫੋਰਨ ਕੰਟਰੀਜ਼ 'ਚ ਦੇਖਦੇ ਹਾਂ, ਐਕਸੀਡੈਂਟ ਬਾਅਦ 'ਚ ਹੁੰਦਾ, ਈਵਨ ਕਿ ਬਲੱਡ ਦੇ ਜਿਹੜੇ ਮਾਰਕਸ ਹੁੰਦੇ ਨੇ ਉਹ ਵੀ ਉੱਥੇ ਰਹਿਣ ਨਹੀਂ ਦਿੰਦੇ, ਠੀਕ ਹੈ ਨਾ।
ਬਿਲਕੁਲ ਸੱਚ ਹੈ ਜੀ। ਹਾਂ ਬਿਲਕੁਲ ਠੀਕ।
ਜੇ ਮੰਨ ਲਓ ਕੋਈ ਮਿਸ ਹੈਪਨਿੰਗ ਹੁੰਦੀ ਵੀ ਆ, ਉਨੀ ਦੇਰ 'ਚ ਹੀ ਉੱਥੇ ਜਿਹੜੇ ਆਪਣੇ ਪੁਲਿਸ ਦੇ ਨੁਮਾਇੰਦੇ ਨੇ ਜਾਂ ਹੋਰ ਜੋ ਉੱਥੇ ਪਬਲਿਕ ਦਾ ਸਰਕਾਰ ਵੱਲੋਂ ਜੋ ਵੀ ਹੈ, ਐਂਬੂਲੈਂਸ ਦੀ ਵੀ ਲੋੜ ਹੈ ਉੱਥੇ, ਪੁਲਿਸ ਦੇ ਨੁਮਾਇੰਦਿਆਂ ਦੀ ਵੀ ਲੋੜ ਹੈ ਵੀ ਕਾਹਤੋਂ ਐਕਸੀਡੈਂਟ ਹੋਇਆ ਜਾਂ ਜੋ ਵੀ ਹੋਇਆ।
ਹਾਂ ਹਾਂ,
ਉਸ ਚੀਜ਼ ਨੂੰ ਤੇਜ਼ ਕਰਨ ਦੀ ਬਜਾਏ ਆਪਾਂ ਇਹ ਚੀਜ਼ਾਂ ਕਰ ਰਹੇ ਹਾਂ, ਤਾਂ ਥੋੜ੍ਹਾ ਜਿਹਾ ਉਹ ਉਸ ਪਾਸੇ ਨੂੰ ਵੀ ਵਧਣ ਦੀ।
ਪਰ ਬਾਈ ਤੁਹਾਨੂੰ ਲੱਗਦਾ ਕਿ 150 ਕਰੋੜ ਦੇ ਕਰੀਬ ਦੀ ਆਪਣੀ ਆਬਾਦੀ ਹੈ ਤੇ ਇੱਕੋ ਦਮ ਅਜਿਹਾ ਰੂਲ ਇਹਨੇ ਡਰਾਈਵਰ ਦੇ ਮਨਾਂ 'ਚ ਬਾਈ ਜੀ ਖੌਫ ਪਾਇਆ ਪਿਆ।
ਉਹ ਤਾਂ ਹੁਣ ਤੁਹਾਡੇ ਮੂਹਰੇ ਹੀ ਆ ਜੀ, ਆ ਖੌਫ ਉਹਨਾਂ ਦੇ ਮਨਾਂ 'ਚ ਕੀ ਸਾਡੇ ਮਨਾਂ 'ਚ ਵੀ ਆ, ਆਉਣ ਵਾਲੇ ਦਿਨਾਂ 'ਚ ਕਰਨਾ ਕੀ ਆ।
ਹਾਂ ਦੇਖੋ, ਉਹ ਸਟੀਅਰਿੰਗ ਤੇ ਬੈਠੇ ਨਹੀਂ, ਗੱਡੀਆਂ ਤੇਲ ਲੈ ਕੇ ਆਈਆਂ ਨਹੀਂ ਤਾਂ ਤੁਸੀਂ ਲਾਈਨਾਂ 'ਚ ਲੱਗੇ ਹੋ।
ਦੇਖੋ, ਆਹ ਖੌਫ ਕਰਕੇ ਹੀ ਖੜ੍ਹੇ ਆ ਲੋਕ ਇੰਨੇ ਸਾਰੇ। ਉਹੀ ਗੱਲ ਤਾਂ ਉਹੀ ਹੈ ਨਾ ਸਰ, ਗੱਲ ਇਹੀ ਹੈ,
ਮਤਲਬ ਕਿਤੇ ਨਾ ਕਿਤੇ ਜੇ ਡਰਾਈਵਰ ਵੀਰ ਨੇ, ਇਕਨੋਮੀ ਦੇਸ਼ ਦੀ ਉਹਨਾਂ ਨਾਲ ਹੀ ਚੱਲਦੀ ਹੈ।
ਚਲਦੀ ਉਹਨਾਂ ਨਾਲ ਆ।
ਹਾਂ
ਪਰ ਮੈਂ ਇੱਕ ਚੀਜ਼ ਦੇਖਦਾ, ਕੋਈ ਵੀ ਆਪਣੀ ਮੰਗ ਜਿਹੜੀ ਸਾਨੂੰ ਮਨਾਉਣ ਲਈ, ਹੈ ਨਾ ਜੀ, ਉਹ ਆਮ ਪਬਲਿਕ ਖਰਾਬ ਹੁੰਦੀ ਆ।
ਹਾਂ
ਹੁਣ ਮੈਂ ਇੱਕ ਇਨ ਦਾ ਐਂਡ ਇਹੀ ਹੁੰਦਾ, ਹੁਣ ਮੈਂ ਵੀ ਇੱਕ ਗਵਰਨਮੈਂਟ EMPLOYEE ਹਾਂ, ਹੈ ਨਾ ਜੀ, ਅਤੇ ਪਰ ਦੇਖੋ ਖਰਾਬ ਹੋ ਰਹੇ ਆ ਸਰ, ਠੀਕ ਹੈ ਨਾ ਜੀ।
ਹਾਂ, ਇਨ ਦਾ ਐਂਡ ਬਿਲਕੁਲ ਠੀਕ ਹੈ। ਹਾਂ ਓਕੇ, ਹਾਂ ਹਾਂ ਬਿਲਕੁਲ ਠੀਕ ਹੈ।
ਅਸੀਂ ਡਿਊਟੀਆਂ 'ਤੇ ਵੀ ਜਾਣਾ, ਸਾਰਾ ਕੁਛ ਕਰਨਾ, ਹਾਂਜੀ ਜੀ, ਠੀਕ ਹੈ ਨਾ, ਆਮ ਪਬਲਿਕ ਖਰਾਬ ਆ।
ਟਾਈਮ ਵੇਸਟ, ਫਿਊਲ ਵੇਸਟ ਖੜ ਕੇ, ਠੀਕ ਹੈ, ਬਿਲਕੁਲ ਠੀਕ ਹੈ, ਠੀਕ। ਸੋ ਫਿਰ ਦੇਖ ਸਕਦੇ ਹੋ ਗੱਡੀਆਂ ਕਾਰਾਂ ਲੱਗੀਆਂ ਲੰਬੀਆਂ ਕਤਾਰਾਂ। ਜੀ ਹਾਂ, ਗੱਲ ਫਿਰ ਉਹੀ ਹੈ ਕਿ ਫੈਸਲੇ ਸਰਕਾਰ ਦੇ ਹੋਣ, ਉਹ ਫੈਸਲਿਆਂ ਦੇ ਜਿਹੜੇ ਫੈਸਲਿਆਂ ਲਈ ਐਕਸ਼ਨ ਲਏ ਜਾਂਦੇ ਆ, ਉਸ ਐਕਸ਼ਨ ਦਾ ਫਿਰ ਜਦੋਂ ਰਿਐਕਸ਼ਨ ਹੁੰਦਾ, ਉਹ ਸ਼ਾਇਦ ਡਰਾਈਵਰ ਵੀਰ ਨੇ, ਖਾਸ ਕਰ ਹੈਵੀ ਗੱਡੀਆਂ ਵਾਲੇ, ਉਹਨਾਂ ਵੱਲੋਂ ਕੀਤਾ ਗਿਆ। ਪਰ ਐਕਸ਼ਨ ਦਾ ਰਿਐਕਸ਼ਨ ਤਾਂ ਹੋ ਗਿਆ, ਪਰ ਜਿਹੜਾ ਉਹਦੀ ਕੀਮਤ ਹੈ ਉਹ ਆਪਣੇ ਕੀਮਤੀ ਸਮੇਂ ਦੇ ਨਾਲ ਹੁਣ ਸਮੇਂ ਨੂੰ ਖਰਾਬ ਕਰਕੇ ਜੇ ਕਿਸੇ ਨੂੰ ਚੁਕਾਉਣੀ ਪੈ ਰਹੀ ਹੈ ਤਾਂ ਉਹ ਹੈ ਆਮ ਪਬਲਿਕ। ਜੀ ਹਾਂ, ਲੇਮੈਨ, ਆਮ ਜਨਤਾ। ਆਹ ਉਹਦਾ ਸਬੂਤ ਹੈ। ਆਹ ਦੇਖ ਸਕਦੇ ਹੋ ਕਿ ਕਿਵੇਂ ਗੱਡੀਆਂ ਦੇ ਵਿੱਚ ਵੇਟਿੰਗ ਪਰਿਵਾਰਾਂ ਦੇ ਨਾਲ। ਸੋ ਦੇਖ ਸਕਦੇ ਹੋ ਕਿ ਪਰਿਵਾਰਾਂ ਦੇ ਪਰਿਵਾਰ ਕਿੰਨਾ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਦੇਖ ਪਾ ਰਹੇ ਹੋ ਕਿ ਜਿੱਥੇ ਤੱਕ ਨਜ਼ਰ ਜਾਂਦੀ ਹੈ 4 ਵੀਲਰ ਕਾਰਾਂ, 3 ਵੀਲਰ ਤੇ ਈਵਨ 2 ਵੀਲਰਸ ਵੱਡੀ ਤਾਦਾਦ ਵਿੱਚ, ਜੀ ਹਾਂ, ਭਾਰੀ ਮਾਤਰਾ 'ਚ ਦੇਖ ਸਕਦੇ ਹੋ ਕਿਵੇਂ ਵੱਡੀ ਤਾਦਾਦ ਦੇ ਵਿੱਚ ਗੱਡੀਆਂ ਖੜੀਆਂ ਨੇ। ਇੰਤਜ਼ਾਰ ਹੋ ਰਿਹਾ ਹੈ ਕਿ ਸਾਡੀ ਵਾਰੀ ਕਦੋਂ ਆਊਗੀ। ਆਪਣੀ ਵਾਰੀ ਦੀ ਉਡੀਕ ਦੇ ਵਿੱਚ ਗੱਡੀਆਂ ਦੇ ਡਰਾਈਵਰ ਗੱਡੀਆਂ 'ਚ ਬੈਠੇ ਆ। ਟੂ ਵੀਲਰ ਵਾਲੇ ਬਾਈਆਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿੰਨਾ ਕੁ ਪਰੇਸ਼ਾਨ ਹੋ ਰਹੇ ਹੋ?
ਪਰੇਸ਼ਾਨ ਬਹੁਤ ਆ ਸਰ, ਤੇਲ ਮੁੱਕਿਆ ਪਿਆ ਜੀ, ਖੜ੍ਹੇ ਹਾਂ ਜੀ ਅਸੀਂ ਰਾਹ ਦੇ ਵਿੱਚ ਹੀ। ਬਾਜੀ ਆ ਭਰਾ ਦੇਖ ਕੇ ਆਏ, ਅੱਗੇ ਵੀ ਬਹੁਤ ਜ਼ਿਆਦਾ ਭੀੜ ਆ ਜੀ।
ਕੀ ਹਾਲ ਹੈ ਬਾਈ ਜੀ ਅੱਗੇ?
ਬਹੁਤ ਬੁਰਾ ਹਾਲ ਹੈ ਜੀ, ਔਖਾ ਹੋਇਆ ਪਿਆ।
ਤੇਲ ਦੇਈ ਜਾਂਦੇ ਨੇ?
ਦੇਈ ਜਾਂਦੇ, ਦੇਈ ਜਾਂਦੇ ਪੈਟਰੋਲ।
ਖੁੱਲਾ ਪਾਉਂਦੇ ਪਿਆ ਕਿ ਕੁਝ ਕਹਿੰਦੇ ਵੀ 5 ਲੀਟਰ ਦੇਣਾ, 2 ਲੀਟਰ ਦੇਣਾ ਹੈ? ਕਹਿੰਦੇ ਭਾਰੇ ਜਿਹਨੇ ਪਾਉਣਾ ਪਵਾ ਲਓ।
ਨਹੀਂ, ਖੁੱਲਾ ਪਾ ਰਹੇ, ਖੁੱਲਾ ਪਾ ਰਹੇ। ਹਾਂ।
ਕਹਿਣ ਦਾ ਮਤਲਬ ਹੁਣ ਇਹੋ ਜਿਹੇ ਮੌਕੇ ਸਾਰੇ ਫੁੱਲ ਹੀ ਕਰਾਉਣਗੇ।
ਹਾਂ, ਫੁੱਲ ਹੀ ਕਰਾਣੇ।
ਦੇ ਪਿੱਛੇ ਲੱਗੇ ਹੋਏ ਆ ਜੀ ਸਾਰੇ, ਲਾਲਚੀ ਕਰੀ ਜਾਂਦੇ ਆ ਜੀ, ਹੋਰ ਕੀ ਕਰੀਏ।
ਤੇ ਜਿਹੜੇ ਹੁਣ ਫੁੱਲ ਕਰਾਊਗਾ ਮਤਲਬ 4-5 ਮਿੰਟ ਲਾਊਗਾ ਤੇ 5 ਮਿੰਟ 'ਚ ਇੱਕ ਗੱਡੀ ਲੱਗੂ, ਤੁਹਾਡੀ ਤਾਂ ਵਾਰੀ 2 ਘੰਟੇ ਨਹੀਂ ਆਉਣੀ।
2-3 ਘੰਟੇ ਸ਼ਾਮ ਪੈ ਜਾਣੀ ਹੈ ਜੀ, ਸ਼ਾਮ ਪੂਰੀ ਪੂਰੀ।
ਕੱਲੀ ਕਾਰਾਂ ਦੀ ਲਾਈਨ ਹੈ ਕਿ ਆ ਦੂਜੇ ਤਾਂ ਟੂ ਵੀਲਰ ਵੀ?
ਮੋਟਰਸਾਈਕਲ ਦੀ ਵੱਧ, ਮੋਟਰਸਾਈਕਲ ਵੱਧ, ਮੋਟਰਸਾਈਕਲ ਵੱਧ ਹੈ ਜੀ।
ਬਾਈ ਜੀ, ਤੁਹਾਡਾ ਅੱਧੀ ਦਿਹਾੜੀ ਖਰਾਬ ਹੋ ਗਈ।
ਸਰ ਡਿਊਟੀ ਜਾਣਾ ਸੀ, ਡਿਊਟੀਓਂ ਫੋਨ ਆਈ ਜਾਂਦੇ ਆ, ਹੁਣ ਕੀ ਕਰੀਏ, ਕੀ ਕਹਿ ਸਕਦੇ ਜੀ ਆਪਾਂ ਕਿਸੇ ਨੂੰ।
ਬਈ ਇੰਨੀ ਖੱਜਲ ਖੁਆਰੀ। ਤੇ ਆਹ ਅੱਗੇ ਹੁਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿੰਨਾ ਜ਼ਿਆਦਾ ਜੋ ਇੱਥੇ ਜਾਮ ਲੱਗਿਆ ਹੋਇਆ ਹੈ ਪੰਪ ਤੇ। ਕਿਤੇ ਨਾ ਕਿਤੇ ਹੁਣ ਲੋਕਾਂ ਦੀ ਪੇਸ਼ੈਂਸ ਟੈਸਟ ਹੋ ਰਹੀ ਹੈ। ਬੜੀ ਪਿਆਰੀ ਬੱਚੀ ਹੈ। ਹਾਂਜੀ ਪੁੱਤਰ ਜੀ, ਕੀ ਨਾਮ ਤੁਹਾਡਾ? ਲੈ ਹੁਣ ਗੱਲ ਤਾਂ ਕਰ ਲਓ, ਇੰਨਾ ਸੋਹਣਾ ਵੀਰ ਬਣਾਉਂਦੇ। ਕੀ ਨਾਮ ਤੁਹਾਡਾ? ਆਪਕਾ ਨਾਮ?
ਸਾਕਸ਼ੀ।
ਸਾਕਸ਼ੀ, ਕਿਤਨੀ ਦੇਰ ਹੋ ਗਈ ਲਾਈਨ ਮੇਂ ਲੱਗੇ ਹੋਏ ਬੇਟਾ?
ਹਾਂਜੀ। ਹੁਣੇ ਆਏ ਆ, 10-15 ਮਿੰਟ ਹੋਏ ਆ, ਹਾਂਜੀ।
ਅੱਛਾ, ਹੁਣੇ ਆਏ 10 ਮਿੰਟ। ਅਜੇ ਮੰਨ ਲਓ 1 ਘੰਟਾ ਵਾਰੀ ਨਹੀਂ ਆਉਂਦੀ, ਫਿਰ ਕੀ ਕਰੋਗੇ ਹੁਣ?
ਵਾਪਸ ਚਲਾਂਗੇ।
ਖੜੇ ਰਹੋਗੇ, ਗੱਲਾਂ ਬਾਤਾਂ ਮਾਰੋਗੇ? ਤੁਹਾਡਾ ਨਾਮ?
ਸਿਮਰਨ।
ਹਾਂ ਸਿਮਰਨ, ਅੱਜ ਕਿਵੇਂ ਐਕਸਪੀਰੀਅੰਸ ਕਿਵੇਂ ਲੱਗ ਰਿਹਾ ਅੱਜ?
ਵਧੀਆ ਲੱਗ ਰਹੀ।
ਵਧੀਆ ਲੱਗ ਰਿਹਾ?
ਹਾਂਜੀ।
ਹੁਣ ਬਾਰ-ਬਾਰ ਇਹਨੂੰ ਕਿਵੇਂ ਕਰਦੇ ਹੋ, ਸਟਾਰਟ ਰੱਖਦੇ ਹੋ ਕਿ ਵਾਪਸ ਸਟਾਰਟ ਕਰਦੇ ਹੋ?
ਸਟਾਰਟ ਹੀ ਹੈ।
ਸਟਾਰਟ ਹੀ ਹੈ।
ਹਾਂਜੀ।
ਜਿਹੜਾ ਮਾੜਾ ਮੋਟਾ ਉਹ ਤੇਲ ਬਚਿਆ ਉਹ ਵੀ ਨਾ ਖਤਮ ਹੋ ਜਾਏ ਘੰਟੇ ਤੱਕ ਹੈ।
ਹਾਂਜੀ।
ਕਿਵੇਂ ਕਰੋਗੇ ਫਿਰ, ਰੋੜ ਕੇ?
ਰੋਡ।
ਚਲੋ, ਸੋ ਬੱਚੇ ਤਾਂ ਚਲੋ ਹੱਸ ਕੇ ਸਾਰ ਲੈਂਦੇ ਆ ਤੇ ਪਰ ਫਿਰ ਵੀ ਬਹੁਤ ਜ਼ਿਆਦਾ ਜੋ ਪਰੇਸ਼ਾਨੀਆਂ ਉਹਦਾ ਸਾਹਮਣਾ ਇਸ ਵਕਤ ਕਰਨਾ ਪੈ ਰਿਹਾ। ਸੋ ਪੈਰ ਰੱਖਣ ਨੂੰ ਵੀ ਜਗ੍ਹਾ ਪੰਪ ਤੇ ਨਹੀਂ ਬਣ ਪਾ ਰਹੀ।
ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ ਹੈ, ਖੱਜਲ ਖੁਆਰ ਹੋ ਰਹੇ ਹੈ। ਇਹਦੀ ਜਿਹੜੀ ਉਦਾਹਰਣ ਹੈ, ਇਹ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਸਕਦੀ ਹੈ ਕਿ ਕਿਵੇਂ ਤੇ ਕਿਸ ਤਰ੍ਹਾਂ, ਕਿਉਂਕਿ ਅਜਿਹੇ ਮੌਕੇ ਤੇ ਜਦੋਂ ਇਸ ਤਰ੍ਹਾਂ ਭੀੜ ਪੈ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਬਹਿਸਬਾਜ਼ੀਆਂ ਵੀ ਹੋਣੀਆਂ ਲਾਜ਼ਮੀ ਬਣ ਜਾਂਦੀਆਂ ਨੇ, ਕਿਉਂਕਿ ਆਹ ਦੇਖ ਸਕਦੇ ਹੋ ਕਿ ਕਿਵੇਂ ਸ਼ੋਰ ਸ਼ਰਾਬਾ, ਕਾਲ ਪੁਣਾ, ਸਾਰੀਆਂ ਸਿਚੁਏਸ਼ਨਸ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਸੋ ਆਹ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਜ਼ਿਆਦਾ ਖੱਜਲ ਖੁਆਰ ਇੱਥੇ ਹੋਣਾ ਪੈ ਰਿਹਾ ਹੈ, ਕਿਸ ਤਰ੍ਹਾਂ ਲੰਬੀਆਂ ਲਾਈਨਾਂ ਨੇ ਜੋ ਉਹ ਲੱਗੀਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਹਾਰਨ, ਹੌਂਕਿੰਗ, ਇੱਕ ਦੂਜੇ ਨੂੰ ਕਹਿਣਾ ਘਵਾਉਣਾ, ਹਰ ਤਰ੍ਹਾਂ ਦੀ ਸਿਚੁਏਸ਼ਨ ਇੱਥੇ ਜਿਵੇਂ ਆਪੇ ਤੋਂ ਬਾਹਰ ਹੋ ਰਹੀ ਹੈ, ਆਊਟ ਆਫ ਕੰਟਰੋਲ ਹੋ ਰਹੀ ਹੈ। ਆਹ ਦੇਖ ਪਾ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਬਹਿਸਬਾਜ਼ੀਆਂ, ਆਪਣੀ ਆਪਣੀ ਵਾਰੀ ਦੀ ਉਡੀਕ, ਆਪਣੀ ਆਪਣੀ ਵਾਰੀ ਦੀ ਕਾਹਲੀ, ਪਹਿਲਾਂ ਮੇਰੇ ਪਾ, ਪਹਿਲਾਂ ਮੇਰੇ ਪਾ। ਜੀ ਹਾਂ, ਇਹੀ ਜ਼ੋਰ ਲੱਗਿਆ ਹੋਇਆ ਸਾਰਿਆਂ ਦਾ, ਜਿੱਧਰ ਮਰਜ਼ੀ ਦੇਖ ਲਓ, ਇੱਕੋ ਆਵਾਜ਼ ਆ ਰਹੀ ਹੈ। ਓਨਰ ਗੱਲਬਾਤ ਕਰਦੇ ਆ। ਬਾਈ ਜੀ, ਮਾਹੌਲ ਬੜਾ ਟਾਈਟ ਜਿਹਾ ਬਣਿਆ ਹੋਇਆ, ਕਿਵੇਂ ਮੈਨੇਜ ਕਰ ਪਾ ਰਹੇ ਹੋ, ਇੰਨੀ ਹਿੰਮਤ ਕਿਵੇਂ ਕਰ ਰਹੇ ਹੋ?
ਐਸਾ ਹੈ, ਸਾਡਾ ਦੇਖ ਕੇ ਤਕਲੀਫ ਹੁੰਦੀ ਹੈ ਵੀ ਜੋ ਹੋ ਰਿਹਾ ਹੈਗਾ, ਪਬਲਿਕ ਨੂੰ ਪੈਸੇ ਦੇ ਕੇ ਵੀ ਚੀਜ਼ ਨਹੀਂ ਮਿਲ ਰਹੀ। ਤੋ ਸਾਡੇ ਕੋਲ ਤੇ ਸਟਾਕ ਲਿਮਟਿਡ ਹੈਗਾ, ਇਹ ਵੱਡਾ ਪੰਪ ਹੈ ਤੇ ਇੱਥੇ ਹਮੇਸ਼ਾ ਸਟਾਕ ਰਹਿੰਦਾ ਹੈਗਾ। ਸਾਡੀ ਕੋਸ਼ਿਸ਼ ਹੈ ਵੀ ਜਦ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕੀਏ ਤੇ ਉਹਨਾਂ ਨੂੰ ਮਾਲ ਦੇ ਸਕੀਏ, ਲੇਕਿਨ ਪੈਨਿਕ ਇੰਨਾ ਹੈ ਵੀ ਲੋਕ ਜਿਹੜੇ ਹੈ ਲਾਈਨ ਤੋੜ ਕੇ ਵੀ ਆ ਰਹੇ ਨੇ। ਤੋ ਸਾਡੀ ਬੇਨਤੀ ਹੈ ਵੀ ਜਦ ਤੱਕ ਤੇਲ ਹੈਗਾ, ਕਿਰਪਾ ਲਾਈਨ ਚ ਲਵੋ ਤੇ ਸਾਰੇ ਵੰਡ ਕੇ ਲਓ।
ਤੇਲ ਉਹੀ ਰੇਟ ਤੇ ਦੇ ਰਹੇ ਹੋ ਨਾਰਮਲ ਵਾਲਾ, ਕੋਈ ਮਹਿੰਗਾ ਤਾਂ ਨਹੀਂ ਲਾ ਰਹੇ? ਨਹੀਂ ਲਾ ਰਹੇ,
ਨਹੀਂ ਨਹੀਂ ਨਹੀਂ, ਮੇਰੇ ਪੰਪ ਦੇ ਉੱਤੇ ਮਹਿੰਗਾ ਤੇਲ ਹੈ ਵੀ ਨਹੀਂ ਹੈ।
ਹੈ ਵੀ ਨਹੀਂ। ਹਾਂ, ਬਿਲਕੁਲ ਠੀਕ ਹੈ,
ਇੱਕ ਇਹ ਪੰਪ ਹੈ ਜਿੱਥੇ ਮਹਿੰਗਾ ਤੇਲ ਹੈ ਵੀ ਨਹੀਂ ਹੈ।
ਬਿਲਕੁਲ ਠੀਕ ਹੈ। ਦੂਜੀ ਗੱਲ, ਕੋਈ ਲਿਮਟਿਡ ਤਾਂ ਨਹੀਂ ਹੈ ਕਿ 500 ਦਾ ਜਾਂ 5 ਲੀਟਰ ਤੇ ਜਿੰਨਾ ਪਾਉਣਾ ਪਵਾਈ ਚੱਲੋ,
ਦੇਖੋ, ਸਕੂਟਰ ਵਾਲਾ ਵਿਚਾਰਾ 200-300 ਦਾ ਮੰਗਦਾ, ਉਹਨੂੰ ਮੈਂ ਕੀ ਲਿਮਟਿਡ ਕਰੂੰਗਾ?
ਕੀ ਲਿਮਟਿਡ ਕਰੂਗਾ?
ਤੇ ਕਾਰ ਵਾਲੇ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ 1000 ਦਾ ਲੈ ਲੈ ਜਾਂ 1500 ਦਾ ਲੈ ਲੈ, ਸਾਰਿਆਂ ਨੂੰ ਹਾਂ ਕੰਮ ਚਲਾ ਲਈਏ ਆਪਾਂ।
ਘਰ ਦੇ ਸਾਰਨ ਜੋਗਾ ਕਰ ਲਓ, ਹਾਂ, ਦੂਜਿਆਂ ਨੂੰ ਵੀ ਰਹਿਣ ਦਿਓ। ਹਾਂ ਠੀਕ,
ਹਾਂ, ਸੋ ਇਸ ਤਰੀਕੇ ਨਾਲ ਮੈਨੇਜ ਕੀਤਾ ਜਾ ਰਿਹਾ ਹੈ।
ਮਤਲਬ you are trying your level best.
Thank you very much ਜੀ।
ਸੋ ਦੇਖ ਸਕਦੇ ਹੋ ਕਿ ਪੰਪ ਦੇ ਜੋ ਹਾਲਾਤ ਨੇ ਉਹ ਕਿਵੇਂ ਬਣੇ ਹੋਏ ਨੇ, ਕਿਉਂਕਿ ਪੰਪ ਮਾਲਕ ਵੀ ਕੀ ਕਰਨ, ਉਹ ਤਾਂ ਆਪਣਾ ਫਰਜ਼ ਨਿਭਾਉਂਦੇ ਆ, ਫਿਰ ਵੀ ਸਾਰਾ ਕੁਝ ਕੋਸ਼ਿਸ਼ ਕਰ ਰਹੇ ਆ ਆਪ ਮੌਕੇ ਤੇ ਖੜ ਕੇ ਮੈਨੇਜ ਕਰਨ ਦੀ, ਲੇਕਿਨ ਬਹਿਸਬਾਜ਼ੀਆਂ ਸੁਣ ਸਕਦੇ ਹੋ, ਦੇਖ ਸਕਦੇ ਹੋ। ਬਾਈ, ਕਿੰਨਾ ਖੱਜਲ ਹੋਏ ਹੋ, ਕਿਹਨੂੰ ਕਦੋਂ ਵਾਰੀ ਆਈ ਹੈ?
ਉਹ ਮਾਰੇ ਅੱਧਾ ਘੰਟਾ ਹੋ ਗਿਆ, ਵਾਰੀ ਨਹੀਂ ਆਂਦੀ ਵੀ ਹੈਗੀ।
ਦੱਸ, ਹੱਦ ਹੋ ਗਈ। ਚਲੋ।
ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਥੋੜਾ ਨਹੀਂ, ਬਹੁਤ ਜ਼ਿਆਦਾ ਬੁਰਾ ਹਾਲ।
ਸੋ ਆਹ ਸੁਣ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਵੀ ਅੱਧੇ ਅੱਧੇ ਘੰਟੇ ਬਾਅਦ, ਟੂ ਵੀਲਰਾਂ ਦੀ ਗੱਲ ਕਰਦੇ ਆ ਜਿਹੜੇ ਸਾਈਡਾਂ ਤੋਂ ਨਿਕਲ ਆਉਂਦੇ ਆ, ਇਹਨਾਂ ਦੀ ਵੀ ਅੱਧਾ ਅੱਧਾ ਘੰਟਾ ਵਾਰੀ ਨਹੀਂ ਆ ਰਹੀ। ਤਾਂ ਤੁਸੀਂ ਆਪ ਹਿਸਾਬ ਲਗਾਓ ਕਿ ਫੋਰ ਵੀਲਰਾਂ ਦਾ ਕੀ ਹਾਲ ਹੋਊਗਾ, ਕਿਉਂਕਿ ਟੂ ਵੀਲਰ ਵਾਲੇ ਤਾਂ 200, 300, 400 ਪਵਾ ਜਾਂਦੇ ਆ, ਪਰ ਗੱਡੀਆਂ ਵਾਲੇ ਫਿਰ 1000, 1500, 2000, ਕਈ ਫੁੱਲ ਵਾਲੇ ਹੁੰਦੇ ਆ, ਫਿਰ ਉੱਥੇ ਟਾਈਮ ਵੀ ਪਾਉਣ ਨੂੰ ਲੱਗਦਾ ਕਿੰਨਾ ਜ਼ਿਆਦਾ ਖੱਜਲ ਖੁਆਰ ਹੋਣਾ ਪੈਂਦਾ। ਕਿੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਰਹੇ ਹੋ, ਕਿੰਨਾ ਟਾਈਮ ਵੇਸਟ ਹੋ ਰਿਹਾ?
बहुत ज़्यादा, बहुत ज़्यादा। मैं क्या ही बोलूँ, बोल दी।
ਬੋਲੋ ਬੋਲੋ, ਕੋਈ ਨਹੀਂ। ਕਿੰਨਾ ਕੁ ਪਰੇਸ਼ਾਨ ਹੋਏ, ਕਿੰਨਾ ਟਾਈਮ ਵੇਸਟ ਹੋਇਆ?
हाँ जी, बहुत ज़्यादा, हमारा आधा घंटा तो वेस्ट हो गया यहीं।
ਅੱਧਾ ਘੰਟਾ ਹੋ ਗਿਆ ਤੁਹਾਨੂੰ ਤੇਲ ਪਵਾ ਲਿਆ, ਹਜੇ ਵਾਰੀ ਨਹੀਂ ਆਈ।
हाँ जी, हाँ जी। ਅਜੇ ਕਿੱਥੇ ਲਾਈਨ 'ਚ ਲੱਗੇ ਅਸੀਂ। ਹਾਂਜੀ।
ਸੋ ਅੱਧੇ ਅੱਧੇ ਘੰਟੇ ਇਹਨਾਂ ਬੱਚਿਆਂ ਨੂੰ ਖੜਨਾ ਪੈ ਰਿਹਾ। ਬਾਈ ਜੀ, ਕਿੰਨੀ ਕੁ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿੰਨਾ ਕਿੰਨਾ ਪਰੇਸ਼ਾਨ ਹੋਏ ਹੋ?
ਜਨਾਬ ਜਨਾਬ ਜਨਾਬ, ਕੀ ਹਾਲ ਹੈ? ਬਹੁਤ ਪਰੇਸ਼ਾਨ ਹੋ ਰਿਹਾ। ਇੱਕ ਉਧਰ ਨੂੰ ਜਾਵਾਂ, ਹੋਰ ਦੋਸਤਾਂ ਤੇਲ ਬਾਰੇ ਚਾਹੀਦਾ ਕਿੰਨੇ ਸਾਨੂੰ, ਹਫਤਾ ਬੰਦ ਆ ਕਹਿੰਦੇ ਵੀ ਕੀ ਕਰਾਂਗੇ, ਪਰੇਸ਼ਾਨ ਹੈ, ਬਾਲ ਬੱਚੇ ਵਾਲੇ ਬੰਦੇ ਆ, ਬੱਚੇ ਸਕੂਲ ਵੀ ਛੱਡਣੇ ਆ, ਲਿਆਣੇ ਆ, ਛੱਡਣੇ ਆ, ਠੀਕ ਆ, ਕੀ ਕਰੀਏ? ਇੰਨਾ ਪਰੇਸ਼ਾਨ ਕਰੀ ਜਾਂਦੇ ਨੇ।
ਚਲੋ ਹਫਤਾ ਹਫਤਾ ਕਹਿੰਦੇ ਆ, ਕੀ ਪਤਾ ਇੰਨਾ ਬੰਦ ਨਾ ਵੀ ਹੋਵੇ, ਪਰ ਇੱਕ ਵਾਰ ਤਾਂ ਦਿਮਾਗ 'ਚ ਵਹਿਮ ਪੈ ਜਾਂਦਾ ਨਾ, ਡਰ ਪੈ ਜਾਂਦਾ।
ਕਰੋ ਲਿਮਟ ਦਾ ਤੇਲ ਤਾਂ ਬਣ ਨਹੀਂ, ਉਹ ਤਾਂ ਚਲੋ ਬੈਮ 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 ਬੈਮ, ਇਹਦਾ ਇਲਾਜ ਹੈ ਨਹੀਂ, ਇਹਦਾ ਇਲਾਜ ਹੈ ਨਹੀਂ ਨਾ ਹੁਣ।
ਹਾਂ, ਸੋ ਆਹ ਦੇਖ ਸਕਦੇ ਹੋ ਹਿਊ ਕਰਾਈ ਮਾਹੌਲ। ਹਾਂਜੀ ਬਾਈ ਜੀ, ਕਿੰਨੇ ਕੁ ਔਖੇ ਹੋਏ ਹੋ? ਤੇਲ ਪੈ ਗਿਆ?
ਬਹੁਤ ਔਖਾ ਹੋ ਗਿਆ ਜੀ ਤੇਲ ਤਾਂ ਹਾਂਜੀ, ਤੇਲ ਤਾਂ ਪੈ ਗਿਆ।
ਪੈ ਗਿਆ? ਕਿੰਨੀ ਦੇਰ ਬਾਅਦ ਵਾਰੀ ਆਈ ਆ?
ਘੰਟੇ ਡੇਢ ਘੰਟੇ ਬਾਅਦ
ਘੰਟੇ ਬਾਅਦ। ਕਿੰਨੇ ਦਾ ਪਵਾਇਆ ਹੁਣ?
ਆ ਇਧਰੋਂ 500 ਦਾ।
500 ਦਾ।
ਹਾਂਜੀ, ਸਰਦਾ ਜਾਊਗਾ ਜੀ।
ਸਰਜੂ ਹੁਣ ਥੋੜਾ ਦੇਰ ਸਰਜੂ। ਹਾਂ, ਕਿਹੜੇ ਘੱਟ ਮਾਰਨੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ, ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਕਾਫੀ ਹੋ ਹੱਲਾ, ਹਿਊ ਕਰਾਈ ਇੱਥੇ ਮਚੀ ਹੋਈ ਹੈ ਤੇ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਸਿਆਣੇ ਬਿਆਣਿਆਂ ਨੂੰ ਵੀ ਕਰਨਾ ਪੈ ਰਿਹਾ। ਸਿੰਘ ਸਾਹਿਬ, ਕਿੰਨਾ ਕੁ ਸਮਾਂ ਵਿਅਰਥ ਹੋਇਆ, ਕਿੰਨੀ ਖੱਜਲ ਖੁਆਰੀ ਹੋਈ ਹੈ?
1.5 ਘੰਟਾ ਹੋ ਗਿਆ ਜੀ, ਕੋਈ ਇੱਥੇ ਪੁੱਛ ਗਿੱਛ ਨਹੀਂ ਹੈਗੀ।
ਸਾਹਿਬ, ਜ਼ਿੰਮੇਵਾਰ ਕਿਹਨੂੰ ਮੰਨਦੇ ਹੋ, ਸਰਕਾਰ ਨੂੰ ਕਿਹਨੂੰ ਮੰਨਦੇ?
ਮੰਨਦੇ ਆ ਜੀ, ਸਰਕਾਰ ਹੀ ਹੋ ਸਕਦੀ, ਹੋਰ ਕੌਣ ਹੋ ਸਕਦਾ?
ਕਿਉਂਕਿ ਕਹਿੰਦੇ every action has a reaction, ਉਹਨਾਂ ਦੇ ਫੈਸਲੇ ਨੇ ਹੁਣ ਡਰਾਈਵਰ ਭਾਈਚਾਰੇ ਨੇ ਇਦਾਂ ਲਿਆ।
ਡਰਾਈਵਰ ਭਾਈ ਐਦਾਂ ਲਿਆ, ਹਾਂ ਬਿਲਕੁਲ ਸਹੀ ਗੱਲ ਆ। ਉਹਨਾਂ ਗਲਤ ਫੈਸਲੇ ਲੈਣਗੇ ਤਾਂ ਰਿਐਕਸ਼ਨ ਇਦਾਂ ਦਾ ਹੀ ਹੋਏਗਾ।
ਉਹ ਕਹਿੰਦੇ ਇਸ ਤਾਂ ਕਾਨੂੰਨ ਨੂੰ ਇਹ ਟਾਈਟ ਕਰ ਰਹੇ ਆ, ਵਾਟ ਟਾਈਟ ਕਰ ਰਹੇ ਆ।
ਨਹੀਂ, ਔਰ ਟਾਈਟ ਕਰਨਾ ਤਾਂ ਲੋਕਾਂ ਵੱਲ ਵੀ ਤਾਂ ਦੇਖਣ, ਇਹ ਤਾਂ ਨਹੀਂ ਆਪਣੀ ਮਰਜ਼ੀ ਨਾਲ ਕਾਨੂੰਨ ਬਣਾਈ ਚੱਲੋ ਤੇ ਹਾਂ ਕਿੰਨਾ ਕੁ ਉਹਦਾ ਰਿਐਕਸ਼ਨ ਕਿੰਨਾ ਹੋਣਾ, ਉਹਦਾ ਵੀ ਤਾਂ ਧਿਆਨ ਰੱਖੋ।
ਉਹਨਾਂ ਦਾ ਮੈਂਟਲ ਲੈਵਲ ਕਿੰਨਾ ਕੁ ਬਰੋਡ ਹੋਇਆ। ਹਾਂ, ਇਹ ਤਾਂ ਪੱਖਾ 1 2 ਤੋਂ ਕਰਦੇ 3 ਤੱਕ, ਸਿੱਧਾ 5 ਤੇ ਮਾਰਿਆ, ਉਹ ਸਿੱਧਾ 2 ਸਾਲ ਦਾ 10 ਸਾਲ ਦਾ ਬਣਾਤਾ।
ਤੇ ਪੰਜ ਤੇ ਮਾਰਿਆ, ਸਿੱਧਾ ਹਾਈ ਸਪੀਡ ਕਰਤਾ। ਬਿਲਕੁਲ ਸਹੀ ਗੱਲ ਆ।
ਅੱਛਾ, ਫਿਰ ਹੋਰ ਸਿੰਘ ਸਾਹਿਬ ਕਹਿੰਦੇ ਵੀ ਅਸੀਂ ਸਖਤ ਕੀਤਾ ਹਿੱਟ ਐਂਡ ਰਨ। ਉਹ ਡਰਾਈਵਰ ਭਾਈਚਾਰਾ ਕਹਿੰਦਾ ਜੀ ਅਸੀਂ ਖੜੇ ਰਵਾਂਗੇ, ਮੌਕੇ ਲੋਕਾਂ ਕੁੱਟ-ਕੁੱਟ ਮਾਰ ਦੇਣਾ।
ਹਾਂਜੀ, ਕੋਟ ਕੋਟ ਮਾਰ ਦੇਣਾ ਵੈ, ਉਹ ਤਾਂ ਦੋਨੇ ਪਾਸੇ ਮਰੇ ਪਏ ਆ, ਇੱਧਰ ਕੂਆ ਇੱਧਰ ਖਾਈ, ਤਾਂ ਭੱਜਦੇ ਤਾਂ ਵੀ ਮਰਦੇ ਆ, ਖੜਦੇ ਆ ਤਾਂ ਵੀ ਮਰਦੇ ਆ।
ਹਾਂ, ਭੱਜਦੇ ਆ ਹਾਂ,
ਕਾਨੂੰਨ ਹੀ ਇਦਾਂ ਦਾ ਬਣਾਤਾ, ਇਹ ਤਾਂ ਗਲਤ ਗੱਲ ਆ ਸਰਕਾਰ ਵਾਸਤੇ।
150 ਕਰੋੜ ਦੀ ਆਬਾਦੀ ਹੈ, ਕਿਹਨੂੰ ਕਿਹਨੂੰ ਸਮਝਾਣਗੇ?
ਕਿਹਨੂੰ ਕਿਹਨੂੰ ਸਮਝਾਵਾਂਗੇ, ਉਹੀ ਤਾਂ ਹੈ, ਕਹਿੰਦੇ ਹੁੰਦੇ ਇੱਕ ਨਹੀਂ, ਇਹ ਤਾਂ ਆਵਾ ਹੀ ਉੱਤੇ ਹੋਇਆ ਸਾਰਾ ਉਹਦਾ।
ਇਹ ਫਿਰ ਭਾਰਤ ਰੱਬ ਸਾਰੇ ਚੱਲਦਾ ਪਿਆ।
ਬਿਲਕੁਲ ਸਹੀ ਗੱਲ ਹੈ।
ਹਜੇ ਵਾਰੀ ਆ ਨਹੀਂ, ਹਜੇ ਵੀ ਲੱਗੂਗੀ
ਹਾਲੇ ਆਣੀ ਨਹੀਂ, ਬਹੁਤ ਦੂਰ ਆ, ਬਹੁਤ ਟਾਈਮ, ਅੱਧਾ ਘੰਟਾ ਜ਼ਿਆਦਾ ਲੱਗ ਜਾਣਾ ਹਾਲੇ ਵੀ। ਹਾਂ।
ਕਮਾਲ ਆ ਹਨਾ। ਤੇ ਆਹ ਇਹਨੇ ਸ਼ਾਇਦ ਬੱਚਿਆਂ ਨੂੰ ਤੇਲ ਪਵਾਇਆ ਤੇ ਖੁਸ਼ੀ ਦੀ ਲਹਿਰ ਦੇਖੋ, ਬੱਚੇ ਖੁਸ਼ੀ ਦੇ ਮਾਰੇ ਭੱਜੀ ਜਾ ਰਹੀ ਹੈ, ਲਾਟਰੀ ਲੱਗੀ ਹੁੰਦੀ ਹੈ ਤੇਲ ਪਾਉਣ ਤੋਂ ਬਾਅਦ। ਸੋ ਗੱਡੀ 'ਚ ਐਕਟਿਵਾ ਤੇਲ ਪੈ ਗਿਆ ਤਾਂ ਲਾਟਰੀ ਵਾਲੀ ਫੀਲਿੰਗ ਹੈ ਜੋ ਬੱਚਿਆਂ ਨੂੰ ਆ ਰਹੀ ਹੈ। ਮਾੜੇ ਬੱਚੇ ਨੂੰ ਪੁੱਛਦੇ ਆ, ਆ ਜਾਓ, ਕੱਢ ਲੈ ਕੱਢ ਲੈ ਕੱਢ ਲੈ। ਬੱਚੇ, ਤੇਲ ਪੈ ਗਿਆ, ਕਿੰਨੀ ਖੁਸ਼ੀ ਆ?
हाँ जी सर, हो गया।
ਬਹੁਤ ਖੁਸ਼ੀ ਆ।
बहुत खुशी।
ਹਾਂਜੀ, ਤੁਹਾਨੂੰ ਕਿੰਨੀ ਖੁਸ਼ੀ ਹੈ ਤੇਲ ਪਵਾਉਣ ਦੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਸੋ ਆਹ ਦੇਖ ਸਕਦੇ ਹੋ, ਕਹਿੰਦੇ ਆ ਮਿਹਨਤ ਰੰਗ ਲਿਆਉਂਦੀ ਆ। ਅੱਧਾ ਘੰਟਾ, ਪੌਣਾ ਘੰਟਾ, ਘੰਟਾ ਘੰਟਾ ਲਾਈਨਾਂ 'ਚ ਲੱਗ ਕੇ ਫਿਰ ਮੁੜ ਜਾ ਕੇ ਜੋ ਤੇਲ ਪੈਂਦਾ ਹੈ ਤਾਂ ਜਿਹੜੀ ਖੁਸ਼ੀ ਹੈ ਉਹ ਚਿਹਰੇ ਤੇ ਦੇਖਣ ਨੂੰ ਮਿਲ ਰਹੀ ਹੈ। ਪਰ ਫਿਲਹਾਲ ਜਿਨ੍ਹਾਂ ਦੇ ਹਜੇ ਤੇਲ ਨਹੀਂ ਪਿਆ, ਉਹਨਾਂ ਦੀ ਜਿਹੜੀ ਆਪਸੀ ਕਸ਼ਮਕਸ਼ ਹੈ, ਆਪਸੀ ਬਹਿਸ ਹੈ, ਪਹਿਲਾਂ ਪਵਾਉਣ ਦੀ ਜਿਹੜੀ ਕਾਹਲੀ ਪਈ ਹੋਈ ਹੈ, ਉਹ ਦੇਖ ਸਕਦੇ ਹੋ। ਸੋ ਤੁਹਾਡੇ ਸਾਹਮਣੇ ਲਾਈਨਾਂ ਦੇਖ ਸਕਦੇ ਹੋ ਕਿ ਬਿਲਕੁਲ ਨਾਲ ਨਾਲ ਇੱਕ ਦੂਜੇ ਦੇ ਸਕੂਟਰ ਮੋਟਰਸਾਈਕਲ ਲਾ ਕੇ ਕੋਸ਼ਿਸ਼ ਵੀ ਤੇਲ ਵਗੈਰਾ ਪੈ ਜੇ। ਕਿੰਨਾ ਕੁ ਜ਼ਿਆਦਾ ਪਰੇਸ਼ਾਨ ਹੋਏ ਹੋ, ਕਿੰਨਾ ਟਾਈਮ ਵੇਸਟ ਹੋਇਆ?
ਸਰ ਮੈਂ
ਅੱਛਾ, ਕੋਈ ਨਹੀਂ, ਕੋਈ ਨਹੀਂ, ਚਲੋ। ਹਾਂਜੀ, ਤੇਲ ਲੱਭ ਰਹੇ ਹੋ? ਸੋ ਆਹ ਦੇਖ ਸਕਦੇ ਹੋ ਕਿ ਰਸ਼, ਜਿੱਧਰੋਂ ਐਂਟਰੀ ਹੈ ਉਧਰੋਂ ਵੀ ਰਸ਼, ਜਿੱਧਰੋਂ ਐਗਜ਼ਿਟ ਹੈ ਉਧਰੋਂ ਵੀ ਰਸ਼, ਕਿਉਂਕਿ ਆਮ ਬੰਦਾ ਕੀ ਕਰੇ, ਕਿ ਲੇਮੈਨ ਕੀ ਕਰੇ, ਪਰੇਸ਼ਾਨੀ ਦਾ ਸਾਹਮਣਾ ਉਹਨੂੰ ਕਰਨਾ ਪੈ ਰਿਹਾ। ਸੋ ਦੇਖ ਸਕਦੇ ਹੋ ਸਕੂਟਰ, ਕਾਰਾਂ, ਲੰਮੀਆਂ ਕਤਾਰਾਂ, ਇਹ ਚੀਜ਼ ਇਸ ਵਕਤ ਇੱਥੇ ਦੇਖਣ ਨੂੰ ਮਿਲ ਰਹੀ ਹੈ। ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੈ ਜੋ ਤੇ ਇੰਪੇਸ਼ੈਂਸ ਵੀ ਥੋੜੀ ਜੀ ਲੋਕਾਂ 'ਚ ਦੇਖਣ ਨੂੰ ਮਿਲ ਰਹੀ ਹੈ ਤੇਲ ਪਵਾਉਣ ਨੂੰ ਲੈ ਕੇ, ਕਿਉਂਕਿ ਐਂਟਰੀ ਐਗਜ਼ਿਟ ਦੋਨੋਂ ਪੁਆਇੰਟਸ ਤੋਂ ਲਗਾਤਾਰ ਲੋਕਾਂ ਦਾ ਆਣਾ ਬਦਸਤੂਰ ਜਾਰੀ ਹੈ। ਸੋ ਪਰਿਵਾਰਾਂ ਦੇ ਪਰਿਵਾਰ ਖੱਜਲ ਹੋ ਰਹੇ ਆ। ਆਪਣਾ ਪਿਆਰਾ ਛੋਟਾ ਪਰਿਵਾਰ ਹੈ, ਨਿੰਨੇ ਮੁੰਨੇ ਬੱਚੇ ਬੈਠੇ ਆ, ਨਿੱਕਾ ਬੱਚਾ ਤਾਂ ਇੰਜੋਏ ਕਰ ਰਿਹਾ, ਪਰ ਤੁਸੀਂ ਇੰਜੋਏ ਨਹੀਂ ਕਰ ਰਹੇ।
ਅਸੀਂ ਭਾਜੀ ਕੀ ਕਹਿ ਸਕਦੇ ਹਾਂ ਹੁਣ, ਬੱਚੇ ਨਾਲ ਨੇ, ਇੰਨਾ ਟ੍ਰੈਫਿਕ ਹੈਗਾ ਵੈ, ਬਹੁਤ ਜ਼ਿਆਦਾ।
ਕਿੰਨੀ ਦੇਰ ਹੋ ਗਈ ਖੜੇ?
ਪੌਣਾ ਘੰਟਾ, ਅੱਧਾ ਪੌਣਾ, ਹਾਂ।
ਪੌਣਾ ਘੰਟਾ। ਹੁਣ ਗੱਡੀ ਵੀ ਸਟਾਰਟ ਰੱਖਣੀ ਪੈਣੀ ਹੈ, ਹੌਲੀ ਹੌਲੀ ਤੋਰਨੀ ਪੈਣੀ ਹੈ।
ਕਰਨੀ ਬਿਲਕੁਲ ਜੀ, ਬਿਲਕੁਲ।
ਮਤਲਬ 100 150 ਪੈਟਰੋਲ ਤਾਂ ਖੜੀ ਖੜੀ ਨੂੰ ਖਰਾਬ ਕਰਤਾ, ਜਿਹੜਾ ਪਵਾਉਣਾ ਉਹ ਵੱਖਰਾ ਹੈ ਬਾਅਦ ਚ।
ਖੜੇ, ਬਿਲਕੁਲ ਜੀ, ਬਿਲਕੁਲ। ਉਹ ਵੱਖਰਾ, ਕੀ ਕਰ ਸਕਦੇ?
ਹੁਣ ਇਹਦਾ ਹੱਲ ਕੀ ਹੈ?
ਕੋਈ ਕੁਛ ਵੀ ਨਹੀਂ, ਨਾ ਪਿੱਛੇ ਲੈ ਜਾ ਸਕਦੇ ਨਾ ਅੱਗੇ ਲੈ ਜਾ ਸਕਦੇ ਆ, ਕੋਈ ਹੱਲ ਹੀ ਨਹੀਂ ਹੈਗਾ, ਫਸ ਗਏ।
ਹੁਣ ਫਸ ਗਏ। ਸਾਈਕਲ ਵੀ ਪੰਪ ਤੇ ਪਹੁੰਚਿਆ ਹੋਇਆ ਜੀ। ਹਾਂ, ਉਹ ਕਹਿੰਦਾ ਮਰਦਾ ਕੀ ਨਹੀਂ ਕਰਦਾ, ਵਿਚਾਰੇ ਬਜ਼ੁਰਗ ਖੜੇ। ਅੰਕਲ ਜੀ, ਐਸ ਉਮਰੇ ਸਾਈਕਲ ਨਾਲ ਪਿੱਪੀ ਬੰਨੀ ਹੈ।
ਹਾਏ, ਉਹ ਗੱਡੀ ਮੁੰਡੇ ਗੱਡੀ ਗਾਂਹ ਕਰਕੇ ਕਿਤੇ ਲੈਣਾ ਚਾਹੀਦਾ ਮੁੰਡੇ ਗੱਡੀ
ਹਾਏ ਹਾਏ ਹਾਏ, 4 ਵੀਲਰ, 3 ਵੀਲਰ, 2 ਵੀਲਰ ਦਾ ਆਏ ਆ, ਅੰਕਲ ਸਾਈਕਲ ਲੈ ਕੇ ਵੀ ਆ ਗਏ, ਬਿਨਾਂ ਮੋਟਰਸਾਈਕਲ ਲੈ ਕੇ ਆ ਗਏ।
ਨਹੀਂ, ਸਾਈਕਲ ਗੱਡੀ ਖੜੀ ਸੀਗੀ ਡੀਜ਼ਲ।
ਪੈਟਰੋਲ ਡੀਜ਼ਲ ਕੀ ਲੈਣਾ? ਕਿੰਨੀ ਦੇਰ ਤੱਕ ਵਾਰੀ ਆਊ ਅੰਕਲ ਜੀ?
ਕੋਈ ਨਹੀਂ, ਹੁਣ ਅਬ ਚੱਲੇ ਹਮ ਬਾਹਰ।
ਦੇਖੋ ਕੀ ਬਣਦਾ। ਬਾਈ ਜੀ, ਕਿੰਨਾ ਖੱਜਲ ਹੋਏ ਹੋ, ਸਹੀ ਦੱਸੋ।
ਮੈਂ ਕਿਹਾ ਜੀ ਅੱਧਾ ਘੰਟਾ ਹੋ ਗਿਆ ਖੜੇ ਨੂੰ ਇੱਥੇ।
ਕਹਿਣ ਦਾ ਮਤਲਬ 150 200 ਤੇਲ ਤਾਂ ਖੜੀ ਦਾ ਬਚਾਤਾ ਹੋਣਾ
ਮਚਾਤਾ ਜੀ ਮਚਾਤਾ, ਫਿਰ ਹੈ ਪੈਟਰੋਲ ਹੈ, ਐਵਰੇਜ 7-6 ਦੀ ਦੇਣੀ ਆ ਨੇ ਉਹਨਾਂ ਦਾ ਡੀਜ਼ਲ।
ਹੈ, ਪੈਟਰੋਲ ਆ। ਸਹੀ।
ਮੈਂ ਕਹਿੰਦਾ ਫੂਕਤਾ ਸੀ ਖੜ ਕੇ ਉਰੇ, ਬਾਕੀ ਜਨਤਾ ਸਮਝਦਾਰ ਨਹੀਂ ਹੈਗੀ।
ਹੁਣ ਫੁੱਲ ਹੋ ਗਈ, ਹੁਣ ਫੁੱਲ ਹੋ ਗਈ।
ਪੌਣੇ ਘੰਟੇ ਬਾਅਦ ਚ ਫੁੱਲ ਹੋਈ ਹੈ ਜੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ।
ਖੜਦੇ 4-5 ਦਿਨ।
ਕੱਢਣੇ ਪੈਣੇ ਨੇ ਹੁਣ।
ਕੱਢਣੇ ਪੈਣੇ ਆ ਹੁਣ।
ਹਾਂਜੀ।
ਚਲੋ ਕੋਈ ਗੱਲ ਨਹੀਂ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਾਫੀ ਜ਼ਿਆਦਾ ਖੱਜਲ ਖੁਆਰੀ। ਸਿੰਘ ਸਾਹਿਬ, ਕਿੰਨਾ ਕੁ ਪਰੇਸ਼ਾਨ ਹੋਏ ਹੋ?
ਇਤਨਾ ਪਰੇਸ਼ਾਨ ਮੈਂ ਅੱਜ ਤੱਕ ਕਦੀ ਨਹੀਂ ਹੋਇਆ। ਬਹੁਤ ਬਹੁਤ ਦਿੱਕਤ। ਮੇਰੇ ਮਿਸਲ ਕਹਿੰਦੇ ਨੇ
ਰੀਜ਼ਨ ਕੀ ਸਮਝਦੇ ਹੋ ਸਰਕਾਰ ਨੂੰ, ਸਰਕਾਰ ਦੇ ਫੈਸਲੇ ਨੂੰ, ਡਰਾਈਵਰ ਭਾਈਚਾਰੇ ਨੂੰ ਕੀ ਰੀਜ਼ਨ ਸਮਝਦੇ ਹੋ?
ਅਸੀਂ ਸਰਕਾਰ ਦਾ ਫੈਸਲਾ ਠੀਕ ਨਹੀਂ ਹੈਗਾ, ਸਰਕਾਰ ਨੇ ਪ੍ਰੋਬਲਮ ਕਰਕੇ।
ਕਹਿੰਦੇ every action has opposite reaction, ਇਹ ਰਿਐਕਸ਼ਨ ਹੈ ਐਕਸ਼ਨ ਦਾ।
ਹਾਂਜੀ, ਬਹੁਤ ਬਹੁਤ ਰਿਐਕਸ਼ਨ ਹੋਣਾ ਚਾਹੀਦਾ। ਇਹ ਬਹੁਤ ਗਲਤ ਹੈ। ਹਿੰਦੁਸਤਾਨ ਇੰਨਾ ਚਿਰ ਹੋ ਗਿਆ ਆਜ਼ਾਦ ਹੋਣ ਤੋਂ ਬਾਅਦ ਐਦਾਂ ਦੀ ਪ੍ਰੋਬਲਮ ਆਵੇ ਤੇ ਕੀ ਫਾਇਦਾ?
ਹਾਂ,
75 ਸਾਲ ਹੋ ਗਏ, ਕਹਿੰਦੇ ਕੁਝ ਨਹੀਂ ਹੋਇਆ, ਤੇ ਹੁਣ ਕੀ ਹੋ ਰਿਹਾ? ਕੁਝ ਵੀ ਨਹੀਂ ਹੋ ਰਿਹਾ। Everything is flop and government is not working at all, no work at all.
not working. ਹਾਂ ਬਿਲਕੁਲ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਜੋ ਪਰੇਸ਼ਾਨੀ ਦਾ ਇੱਥੇ ਸਬੱਬ ਬਣਿਆ, ਜੋ ਪਰੇਸ਼ਾਨੀ ਬਣੀ ਇੱਥੇ ਲੋਕਾਂ ਨੂੰ, ਉਹ ਦੇਖ ਸਕਦੇ ਹੋ ਕਿ ਕਿੰਨਾ ਕੁ ਜ਼ਿਆਦਾ ਇੱਥੇ ਲੋਕ ਪਰੇਸ਼ਾਨ ਹੋਏ ਨੇ। ਬਾਈ, ਕਿੰਨੇ ਦੇਰ ਬਾਅਦ ਵਾਰੀ ਆਈ ਹੈ?
ਭਾਈ 6 ਘੰਟੇ ਬਾਅਦ ਵਾਰੀ ਆਈ ਹੈ, 6 ਘੰਟੇ ਬਾਅਦ ਵਾਰੀ ਆਈ ਹੈ।
ਕਿੰਨੇ? 6 ਘੰਟੇ ਬਾਅਦ।
ਹੋਰ ਕੀ ਭਾਈ, ਮੇਰੇ ਘਰ ਦੇ ਭਾਈ ਹਸਪੀਟਲ ਆ ਸਾਰੇ, ਮੇਰੇ 'ਚ ਤੇਲ ਹੈ ਨਹੀਂਗਾ ਭਾਈ, ਮੈਂ ਹਸਪੀਟਲ ਜਾਣ ਤੋਂ ਬੈਠਾ ਹੋਇਆ ਭਾਜੀ ਯਾਰ।
ਗੱਡੀ ਵੀ ਨਵੀਂ ਹੈ। ਓਏ ਯਾਰ ਬਾਈ,
ਮੈਂ ਬਹੁਤ ਜ਼ਿਆਦਾ ਭਾਈ, 6 ਘੰਟੇ ਹੋ ਗਏ ਮੈਂ ਵਾਰੀ ਆਈ ਹੋਈ 6 ਘੰਟੇ ਬਾਅਦ ਭਾਈ।
ਬਈ ਇੰਨਾ ਔਖਾ ਯਾਰ ਕੰਮ, ਮਤਲਬ 200-250 ਤੇਲ ਤਾਂ ਉਹੀ ਫੂਕਤਾ, ਖੜੀ ਖੜੀ ਫੂਕਤਾ ਤੁਸੀਂ,
ਹੋਰ ਕੀ ਭਾਈ, ਭਾਈ 400 ਦਾ ਤੇਲ ਦਾ ਪਿਆ ਹੀ ਸੀਗਾ ਵਿੱਚ ਭਾਜੀ।
ਉਹ ਪੈਟਰੋਲ ਫੂਕਤਾ। ਹਾਂ, ਉਹ ਜਮਾ ਹੀ ਤੇ ਆਈ ਪਈ ਆ, ਗਿਆ ਬਸ, ਉਹ ਜਮਾ ਹੀ ਗਿਆ।
ਉਹ ਭਾਈ ਆਹ ਲਓ ਭਾਜੀ, ਦੇਖ ਲਓ ਭਾਜੀ, ਆਹ ਦੇਖ ਲਓ ਭਾਜੀ ਯਾਰ, ਮੈਂ ਹਸਪੀਟਲ ਜਾਣ ਨੂੰ ਬੈਠਾ ਹੋਇਆ ਭਾਜੀ ਯਾਰ, ਮੈਂ ਹਸਪੀਟਲ ਜਾਣ ਨੂੰ ਬੈਠਾ, ਹੋਰ ਕੋਈ ਦਿੱਕਤ ਨਹੀਂ ਹੈਗੀ।
ਪਰਿਵਾਰਕ ਮੈਂਬਰ ਵੀ ਉੱਥੇ ਨੇ,
ਹਾਂ ਭਾਈ, ਮੈਂ DMC ਜਾਣਾ ਭਾਜੀ ਯਾਰ। ਮੈਂ
ਇੰਨਾ ਸਮਾਂ ਖਰਾਬ ਬਾਈ ਯਾਰ।
ਉਹ ਚੱਕਰ ਮੈਂ ਕਿੱਥੇ ਤੱਕ, ਮੈਂ DMC ਤੱਕ ਪਹੁੰਚ ਥੋੜ੍ਹੀ ਜਾਊਂਗਾ। ਦੇਖੋ ਸੂਈ ਦੇਖੋ ਭਾਜੀ, ਤੇਲ ਕਿੱਥੇ ਤੱਕ ਆਇਆ ਹੋਇਆ ਭਾਈ।
ਮੈਂ ਸਮਝ ਨਹੀਂ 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 ਪਹੁੰਚਿਆ ਜਾਣਾ, ਪੈਟਰੋਲ ਹੈ
ਫੇਰ ਭਾਈ ਮੈਂ 6 ਘੰਟੇ ਹੋ ਗਿਆ ਭਾਜੀ, ਮੈਂ ਬਾਹਰ 6 ਘੰਟਿਆਂ ਤੋਂ ਮੈਂ ਬਾਹਰ ਹੀ ਆਈ ਹੂੰ, ਪਤਾ ਨਹੀਂ ਪਾਉਂਦੇ ਕਿ ਨਹੀਂ ਪਾਉਂਦੇ ਭਾਜੀ। ਮੈਂ ਆਹ ਦੇਖੋ, ਮੈਨੂੰ ਆਹ ਹਸਪੀਟਲ ਤੋਂ ਫੋਨ ਆ ਰਿਹਾ ਭਾਜੀ ਆ।
ਵੀ ਪਾਣਗੇ ਬਾਈ, ਪਾਣਗੇ ਯਾਰ, ਯਾਰ ਬਾਈ। ਹਾਂ, ਚੱਕੋ ਨੇ ਪਾਣਗੇ ਪਾਣਗੇ।
ਆਹ ਦੇਖੋ, ਮੰਮੀ ਦਾ ਫੋਨ ਆ ਰਿਹਾ।
ਸੋ ਤੁਸੀਂ ਦੇਖਿਆ ਦਰਸ਼ਕੋ ਕਿ ਪਰਿਵਾਰਾਂ ਦੇ ਪਰਿਵਾਰ ਕਿੰਨੇ ਖੱਜਲ ਹੋ ਜਾਂਦੇ ਨੇ। ਬਾਈ ਜੀ ਨੇ, ਇਹਨਾਂ ਦੇ ਪਰਿਵਾਰਕ ਮੈਂਬਰ ਹਸਪਤਾਲ 'ਚ ਨੇ ਤੇ ਉੱਥੇ ਜਾਣਾ ਹੈ ਤੇ 6 ਘੰਟੇ ਇਹਨਾਂ ਨੂੰ ਰਸ਼ 'ਚ ਹੀ ਹੋ ਗਏ ਘੁੰਮਦੇ ਫਿਰਦੇ ਆ, ਕਦੀ ਇੱਧਰ ਗੱਡੀ ਪਾ, ਕਦੀ ਉੱਧਰ ਪਾ। ਸੋ ਕਿਤੇ ਨਾ ਕਿਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਗੱਲ ਫਿਰ ਉਹੀ ਹੈ ਵੀ every action has a opposite reaction. ਸੋ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿੰਨੇ ਕੁ ਪਰੇਸ਼ਾਨ ਹੋ ਪੁੱਤ, ਕਿੰਨੇ ਕੁ ਪਰੇਸ਼ਾਨ ਹੋ ਰਹੇ ਹੋ?
ਬਹੁਤ ਬਹੁਤ ਅੰਕਲ, ਬਹੁਤ ਪਰੇਸ਼ਾਨ ਆ।
ਕਿੰਨੀ ਦੇਰ ਹੋ ਗਈ ਖੜੇ?
ਬਹੁਤ ਟਾਈਮ ਹੋ ਗਿਆ। ਮੇਰੀ ਸਿਸਟਰ ਨੇ ਬਾਹਰ ਜਾਣਾ ਵਾ, ਤਾਂ ਵੀ ਅਸੀਂ ਇੱਥੇ ਪੈਟਰੋਲ ਵਾਸਤੇ ਖੜੇ ਆ।
ਘੰਟਾ 2 ਹੋ ਗਏ ਜੀ।
ਅਸੀਂ ਜਾਣਾ ਉਹਨੂੰ ਛੱਡਣ, ਉਹਨੂੰ ਦੱਸੋ ਕਿਵੇਂ ਜਾਈਏ?
ਸੋ ਦੇਖ ਸਕਦੇ ਹੋ ਵੀ 1 ਘੰਟਾ ਤਾਂ ਇਹਨਾਂ ਨੂੰ ਲਾਈਨ 'ਚ ਲੱਗੇ ਹੋ ਗਿਆ ਤੇ ਹੁਣ ਜਾ ਕੇ ਇਹਨਾਂ ਦੀ ਤੇਲ ਪਵਾਉਣ ਦੀ ਜੋ ਹੈ ਵਾਰੀ ਆ ਰਹੀ ਹੈ। ਸੋ 4 ਵੀਲਰ, 2 ਵੀਲਰ ਤਾਂ ਪਰੇਸ਼ਾਨ ਹੋਏ ਹੋਏ ਨੇ, 3 ਵੀਲਰ ਵਾਲੇ ਬਾਈ ਨੇ ਜਿਨ੍ਹਾਂ ਨੇ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਚਾਰ ਪੈਸੇ ਕਮਾਉਣੇ ਆ, ਪਰਿਵਾਰ ਪਾਲਣਾ। ਅੰਕਲ, ਕਿੰਨਾ ਖੱਜਲ ਹੋ ਰਹੇ ਹੋ?
ਅਸੀਂ ਤਾਂ ਬਹੁਤ ਪਰੇਸ਼ਾਨ ਹੋ ਰਹੇ ਹਾਂ ਜੀ, ਸਵੇਰ ਦੇ ਖੜੇ ਹਾਂ ਇੱਥੇ,
ਕਿੰਨੀ ਦੇਰ ਹੋਈ ਖੜੇ ਤੁਹਾਨੂੰ?
1.5 ਘੰਟਾ ਹੋ ਗਿਆ ਜੀ।
ਬੱਲੇ, 1.5 ਘੰਟਾ ਖੜੇ ਹੀ ਹੋ ਗਿਆ।
ਹਾਂਜੀ, ਇੱਥੇ ਖੜਿਆਂ ਨੂੰ ਵਾਰੀ ਨਹੀਂ ਆ ਰਹੀ, ਕਦੇ ਉਧਰ ਨੂੰ ਕਰੀ ਜਾਂਦੇ, ਕਦੇ ਉਧਰ।
ਤੇ ਅੰਕਲ, ਐਦਾਂ ਇੰਨੇ ਇੰਨੇ ਘੰਟੇ ਪੰਪਾਂ ਤੇ ਖੜੋਗੇ, ਕੰਮ ਕਦੋਂ ਕਰੋਗੇ ਫਿਰ? ਕੰਮ ਕਿਵੇਂ ਕਰੋਗੇ?
ਕੰਮ ਕੀ ਕਰਨਾ ਜੀ, ਭੁੱਖੇ ਮਰਦੇ ਪਏ ਆ। ਟਾਈਮ ਤੋਂ ਬਹੁਤ ਔਖਾ ਜੀ ਸਾਡਾ ਤਾਂ ਸਮਾਂ। ਅੱਗੇ ਕੰਮ ਹੈ ਨਹੀਂਗਾ। ਇੱਕ ਇੱਧਰ ਪੰਪਾਂ ਨਾਲ ਦਿੱਕਤ ਆ ਗਈ ਹੈ, ਪੈਸੇ ਦੇ ਕੇ ਚੀਜ਼ ਲੈਣੀ, ਉਹ ਵੀ ਨਹੀਂ ਸਾਨੂੰ ਮਿਲ ਰਹੀ, ਉਹ ਵੀ ਨਹੀਂ ਮਿਲ ਰਹੀ।
ਉਹ ਵੀ ਨਹੀਂ ਮਿਲਦੀ। ਹਾਂ, ਸੋ ਸੁਣ ਸਕਦੇ ਹੋ ਕਿ ਜਿਨ੍ਹਾਂ ਨੇ 3 ਵੀਲਰ ਨਾਲ ਪਰਿਵਾਰ ਪਾਲਨੇ ਆ, ਸਿਆਣੇ ਬਿਆਣੇ, ਉਹ ਕਹਿੰਦੇ ਆ ਆਪਦੀ ਮਿਹਨਤ ਦੀ ਕਮਾਈ ਕਰਨੀ ਹੈ, ਪੈਸੇ ਦੇ ਕੇ ਚੀਜ਼ ਲੈਣੀ ਹੈ, ਉਹ ਵੀ ਮਿਲ ਨਹੀਂ ਪਾ ਰਹੀ। 2-2 ਘੰਟੇ ਲਾਈਨ 'ਚ ਹੋ ਗਏ ਆ। ਤੇ ਵੱਡੀ ਗੱਲ ਹੈ, ਜੇ ਐਦਾਂ ਹੀ 2-2 3-3 ਘੰਟੇ ਖਰਾਬ ਕਰਨਗੇ ਤਾਂ ਸਵਾਰੀਆਂ ਕਦੋਂ ਚੁੱਕਣਗੇ, ਕਦੋਂ ਮੰਜ਼ਿਲਾਂ ਤੇ ਪਹੁੰਚਾਉਣਗੇ, ਕਦੋਂ 10-20 ਰੁਪਏ ਕਮਾਉਣਗੇ? ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.